ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਜਾਂਦੇ ਸੀ, ਤੁਸੀਂ ਕਦੇ ਸੋਚਿਆ ਸੀ ਕਿ ਵੀ ਮੇਰਾ ਵੀ ਘਰ ਬਣ ਜਾਏਗਾ, ਅਸੀਂ ਵੀ ਗੱਡੀ 'ਚ ਘੁੰਮਾਂਗੇ ਜਾਂ ਇੰਨਾ ਸੋਹਣਾ ਪਰਿਵਾਰ ਸਾਡਾ?
ਉਦੋਂ ਸਾਡਾ ਆਪਣਾ ਘਰ ਹੈਗਾ ਸੀਗਾ ਅਤੇ ਜਿੱਦਾਂ ਇਹਨਾਂ ਦੇ ਡੈਡੀ ਹੋਣ ਤੋਂ ਬਾਅਦ ਥੋੜ੍ਹਾ ਕਰਜ਼ਾ ਕੁਰਜ਼ਾ ਚੜ੍ਹ ਚੁੜ੍ਹ ਗਿਆ ਸੀ, ਸਿਰ 'ਚ ਚੱਕ ਚੁੱਕ ਲਏ, ਉਹ ਬਹੁਤ ਚੜ੍ਹ ਗਏ।
ਹੂੰ।
ਛੋਟੇ ਸੀਗੇ, ਫਿਰ ਦੇਖਭਾਲ ਵੀ ਮੈਂ ਹੀ ਕਰਨੀ, ਕੋਈ ਭੈਣ ਭਰਾ ਤਾਂ ਲਾਗੇ ਲੱਗਦਾ ਨਹੀਂ ਸੀਗਾ।
ਜੀ।
ਠੀਕ ਹੈ, ਐਵੇਂ ਮੈਂ ਕਿਸੇ ਨੂੰ ਕਹਾਂ ਮੇਰਾ ਕਿਸੇ ਨੇ ਔਖੀ ਵੇਲੇ ਸਾਥ ਦਿੱਤਾ, ਮੈਨੂੰ ਨਹੀਂ ਕਿਸੇ ਨੇ ਦਿੱਤਾ ਹੈਗਾ।
ਸਾਨੂੰ ਪਤਾ ਅਸੀਂ ਤਿੰਨ ਭੈਣਾਂ ਕਿੱਦਾਂ ਵਿਆਹੀਆਂ ਆਪਣੀਆਂ, ਜਾਂ ਅਸੀਂ ਇਸ ਟਾਈਮ ਜਾਂ ਕਿੱਦਾਂ ਆਪਣਾ ਸਾਰਾ ਕੁਝ ਸੈੱਟ ਕਰਦੇ ਪਏ ਆ। ਨਾ ਕੋਈ ਸਾਡੀ ਕੋਈ ਗਲਤ ਵੀਡੀਓ ਹੁੰਦੀ, ਨਾ ਕੁਝ ਹੁੰਦਾ, ਫਿਰ ਵੀ ਇੰਨਾ ਜ਼ਿਆਦਾ ਮਤਲਬ ਬੰਦਾ ਗਲਤ ਕਿਸੇ ਨੂੰ ਬੋਲੇ, ਫਿਰ ਉਹ ਗੱਲ ਗਲਤ ਹੈ ਹਨਾ।
ਉਦੋਂ ਇਹਨੂੰ ਕਹਿੰਦੇ ਸੀਗੇ ਵੀ ਕੁਛ ਨਹੀਂ ਕਰਦਾ, ਕੁਛ ਨਹੀਂ ਬਣਾਉਂਦਾ।
ਹਾਂਜੀ,
ਹੁਣ ਉਹ ਸਾਰਾ ਕੁਛ ਆਪਣਾ ਚੱਕਣ ਚੱਕਿਆ ਬਣਾਉਂਦਾ ਆ। ਹਜੇ ਵੀ ਲੋਕੀ ਨਹੀਂ ਜੀਣ ਦੇਣ ਡਏ ਉਹਨੂੰ, ਫੇਰ ਵੀ ਕੋਈ ਨਾ ਕੋਈ ਟੋਕ ਟਕਾਈਆ ਕਰਦਾ ਰਹਿੰਦਾ, ਪਰ ਦੁੱਖ ਤਾਂ ਬਹੁਤ ਲੱਗਦਾ। ਮੇਲੇ ਤਾਂ ਸਭ ਕੁਛ ਇਹੀ ਆ।
ਜਦੋਂ ਲੋਕ ਤੁਹਾਨੂੰ ਟਰੋਲ ਕਰਦੇ ਨੇ, ਤੁਹਾਨੂੰ ਤੁਹਾਡੇ ਨਾਮ ਦੇ ਨਾਲ ਬੁਲਾਉਂਦੇ ਨੇ,
ਦੁੱਖ ਤਾਂ ਲੱਗਦਾ ਬਹੁਤ, ਜਿਹੜਾ ਕਹਿੰਦਾ ਕਹੀ ਜਾਵੇ, ਅਸੀਂ ਆਪਣਾ ਕੰਮ ਕਰਨਾ ਨਾ।
ਜਦੋਂ ਵਿਆਹ ਕੇ ਆਏ ਸੀ ਕੀ ਉਮੀਦਾਂ ਸੀ, ਕੀ ਸੋਚਦੇ ਪਏ ਸੀ ਕਿ ਸਹੁਰੇ ਘਰ ਦੇ ਵਿੱਚ ਕੁੜੀਆਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਉਂਦੀਆਂ?
ਪਹਿਲੀ ਗੱਲ ਤਾਂ ਮੈਂ ਜਿੱਦਾਂ ਦੇ, ਕਿਉਂਕਿ ਜਿੱਦਾਂ ਦੇ ਹਾਲਾਤ ਸੀਗੇ ਉਸ ਟਾਈਮ ਦੇ ਵਿੱਚ, ਇਹੋ ਜਿਹਾ ਮੈਂ ਕੁਛ ਸੋਚਿਆ ਨਹੀਂ ਸੀਗਾ ਕਿ ਮੈਂ ਆਪਣੇ ਸ਼ੌਂਕ ਪੂਰੇ ਕਰਾਂ ਜਾਂ ਹੈ ਨਾ ਵੀ ਮੈਂ ਇਹੋ ਜਿਹਾ ਕੱਪੜਾ ਲੀੜਾ ਪਾਵਾਂ। ਬਸ ਇਹੀ ਸੀਗਾ ਕਿ ਸਿਰਫ ਇੱਕ ਸਾਡਾ ਘਰ ਬਣ ਜੇ, ਇਹੀ ਸਿਰਫ ਉਮੀਦ ਸੀਗੀ ਇਹਨਾਂ ਦੇ ਕੋਲੋਂ ਕਿ ਬਸ ਹਰ ਇੱਕ ਚੀਜ਼ ਘਰ ਦੀ ਬਣ ਜਾਵੇ, ਬਸ ਇਹ ਨਹੀਂ ਆ ਕਿ ਕੋਈ ਫਾਲਤੂ ਖਰਚਾ ਨਹੀਂ ਸੀ ਕਿਹਾ।
ਲੋਕ ਤਾਂ ਇਹ ਵੀ ਕਹਿੰਦੇ ਆ ਕਿ ਤੁਹਾਡਾ ਹੁਣ ਬੱਚਾ ਵੱਡਾ ਹੁੰਦਾ ਪਿਆ, ਉਹਨੂੰ ਪੜ੍ਹਾਓ ਲਿਖਾਓ, ਤੁਸੀਂ ਕਿਹੜੇ ਸ਼ੌਂਕ ਮਤਲਬ ਪੂਰੇ ਕਰਨ ਲਈ?
ਮੈਨੂੰ ਮੇਰੇ ਚੂੜੇ 'ਤੇ ਵੀ ਗੱਲ ਕੀਤੀ ਸੀਗੀ, ਕਹਿੰਦੇ ਕਿ ਤੁਸੀਂ ਆਪਣੇ ਇਸ ਟਾਈਮ ਸ਼ੌਂਕ ਪੂਰੇ ਕਰਦੇ ਆ, ਤੁਹਾਡਾ ਤਾਂ ਬੇਬੀ ਵੱਡਾ ਹੋ ਗਿਆ ਆ।
ਹੂੰ।
ਮੈਂ ਕਿਹਾ ਵੀ ਮੈਨੂੰ ਸ਼ੌਂਕ ਆ ਹੈ ਨਾ, ਚੂੜੇ ਦਾ ਸ਼ੌਂਕ ਆ, ਬੇਬੀ ਵੱਡਾ ਹੋ ਗਿਆ, ਇਹਦੇ 'ਚ ਇਹ ਮੈਟਰ ਨਹੀਂ ਕਰਦਾ ਹੈਗਾ। ਜਿਨ੍ਹਾਂ ਦੇ ਇੰਨੇ ਇੰਨੇ ਜਵਾਨ ਆ ਨਿਆਣੇ ਹੈ ਨਾ, ਉਹ ਵਿਆਹਾਂ ਸ਼ਾਦੀਆਂ ਦੇ ਵਿੱਚ ਚੂੜੇ ਪਾ ਕੇ ਤੁਰੀਆਂ ਫਿਰਦੀਆਂ ਆ।
ਹਜੇ ਤਾਂ ਮੈਂ ਇੱਥੇ ਤੱਕ ਮੇਰਾ ਇਹ ਸ਼ੌਂਕ ਆ ਵੀ ਮੈਂ ਆਪਦੇ ਵਿਆਹ ਨੂੰ ਦੁਬਾਰਾ ਸਾਰਾ ਕੁਝ ਤਿਆਰ ਕਰਕੇ ਪ੍ਰੀ ਵੈਡਿੰਗ ਦੁਬਾਰਾ ਕਰਾਵਾਂ। ਮੇਰਾ ਤਾਂ ਇਹ ਇਰਾਦਾ, ਮੇਰਾ ਡ੍ਰੀਮ ਹੈ ਇੱਕ।
ਮੈਂ ਫੇਰ ਵੀ ਆਪਣੀ ਜਦ ਮੈਂ ਕਿਹਾ ਸੀ ਇਹ ਸੋ ਕਿਸੇ ਨਾਲ ਵੱਧ ਘੱਟ ਬੋਲੂਗਾ, ਐਵੇਂ ਕੋਈ ਸਾਨੂੰ ਕਹੂਗਾ ਮੁੰਡਾ ਇਹਦਾ ਇੱਦਾਂ ਬੋਲਦਾ, ਇੱਦਾਂ ਬੋਲਦਾ। ਇਸ ਕਰਕੇ ਮੈਂ ਕਰਜ਼ੇ ਤੋਂ ਡਰਦੀ ਨੇ ਘਰ ਵੇਚ ਕੇ ਮੈਂ ਕਰਜ਼ਾ ਲਾਇਆ।
ਚਾਅ ਕਦੇ ਦਿਲ ਦੇ ਵਿੱਚ ਇੱਦਾਂ ਹੋਏ ਹੋਣ ਕਿ ਵੀ ਆਹ ਕਰਨਾ ਚਾਹੀਦਾ ਸੀ ਪਹਿਲਾਂ, ਜਦੋਂ ਮਤਲਬ ਕਿ ਨਹੀਂ ਸੀ ਸੋਸ਼ਲ ਮੀਡੀਆ ਤੇ, ਜਦੋਂ ਅਧੂਰੇ ਰਹਿੰਦੇ ਸੀਗੇ, ਦਿਲ ਟੁੱਟਦਾ ਸੀ?
ਹਾਂਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਕਿੱਦਾਂ ਦਾ ਫੀਲ ਹੁੰਦਾ ਸੀ, ਦੱਸੋ ਥੋੜ੍ਹਾ।
ਮੈਨੂੰ ਤਾਂ ਫੀਲ ਕੀ ਹੋਣਾ ਕਿ ਮੈਂ ਕਹਿੰਦੀ ਹੁੰਦੀ ਸੀ ਕਿ ਯਾਰ ਜਿੱਦਾਂ ਲੋਕੀ ਮਤਲਬ ਤੁਰੇ ਫਿਰਦੇ ਆ ਨਾ, ਆਪਣੇ ਸ਼ੌਂਕ ਪੂਰੇ ਕਰਦੇ ਪਏ ਆ, ਜਾਂ ਆਪਣੇ ਸ਼ੌਂਕ ਵੀ ਇੱਦਾਂ ਹੀ ਪੂਰੇ ਹੁੰਦੇ, ਆਪਾਂ ਵੀ ਕਿਤੇ ਬਾਹਰਲੀਆਂ ਕੰਟਰੀਆਂ 'ਚ ਘੁੰਮਦੇ, ਬਸ ਇਹੀ ਚੀਜ਼ ਸ਼ੌਂਕ ਸੀਗਾ।
ਮੇਰਾ ਇਰਾਦਾ ਵੀ ਮੈਂ ਵੱਡੀ ਸਾਰੀ ਪਾਰਟੀ ਰੱਖਾਂ, ਮੇਰਾ ਘਰ ਟੌਪ ਦਾ ਬਣਿਆ ਹੋਵੇ, ਮੈਂ ਲਾਈਟਾਂ ਲਾਈਆਂ ਹੁਣ ਪੂਰੇ ਘਰ ਤੇ, ਮੇਰੇ ਸਾਰੇ ਰਿਸ਼ਤੇਦਾਰ ਆਏ ਹੁਣ, ਮੈਂ ਦੁਬਾਰਾ ਵਿਆਹ ਕਰ ਲਵਾਂ ਆਪਣਾ।
ਕਿਉਂਕਿ ਜਿਹੋ ਜਿਹੀ ਕੰਡੀਸ਼ਨ ਸੀਗੀ, ਜਿਹੋ ਜਿਹੇ ਹਾਲਾਤ ਸੀਗੇ ਉਸ ਟਾਈਮ ਦੇ ਵਿੱਚ, ਮੈਨੂੰ ਵੀ ਸਾਰਿਆਂ ਨੇ ਕਹਿ ਦਿੱਤਾ ਸੀ, ਪ੍ਰੀਤ ਤੂੰ ਵੀ ਮਤਲਬ ਕੀ ਦੇਖਿਆ ਹੈ ਨਾ, ਤੂੰ ਕੀ ਕਰਦੀ ਪਈ ਆ, ਤੂੰ ਨਾ ਮਤਲਬ ਤੂੰ ਉਹ ਆਪਣੀ ਜ਼ਿੰਦਗੀ ਖਰਾਬ ਕਰਨੀ। ਮੈਂ ਕਿਹਾ ਨਹੀਂ, ਮੈਂ ਕਿਹਾ ਜਿੱਥੇ ਉਹ ਖੁਸ਼ ਆ ਮੈਂ ਵੀ ਉੱਥੇ ਹੀ ਖੁਸ਼ ਹਾਂ, ਹੈ ਨਾ। ਵੀ ਇਸ ਟਾਈਮ ਦੇ ਵਿੱਚ ਬਣਾਉਣਾ ਘਰ ਬਹੁਤ ਔਖਾ ਆ।
0 ਤੋਂ 100 ਤੱਕ ਆਉਣਾ, ਇਹ ਸਫ਼ਰ ਹਮਸਫ਼ਰ ਦੇ ਨਾਲ ਕਿੱਦਾਂ ਦਾ ਰਿਹਾ?
ਕਿਤੇ ਘੁੰਮਣ ਜਾਣਾ ਨਾ, ਸਾਡੇ ਕੋਲ 200-300 ਰੁਪਈਆ ਹੁੰਦਾ ਸੀ। ਅਸੀਂ 100 ਦਾ ਤੇਲ ਪਾ ਲਿਆ ਸਪਲੈਂਡਰ 'ਚ, 200 ਨਾਲ ਬਾਬੇ ਬਾਲਕ ਨਾਥ ਦੇ ਘੁੰਮ ਆਉਣਾ। ਕੋਈ ਗੱਲ ਨਹੀਂ, ਮੈਂ ਕਿਹਾ ਰਾਹ 'ਚ ਲੰਗਰ ਲੱਗਾ ਖਾ ਲੈਣਾ, ਘੁੰਮਣਾ। ਅਸੀਂ ਬੜਾ ਘੁੰਮੇ, ਮੈਂ ਕਹਿੰਦਾ ਵੀ ਅਸੀਂ ਇੰਨਾ ਕੁ ਘੁੰਮੇ ਹਨਾ। ਉਹ ਟਾਈਮ ਤੋਂ ਲੈ ਕੇ ਇੱਥੇ ਤੱਕ ਮੇਰੇ ਨਾਲ ਆ।
ਕਿ ਵੀ ਕਾਫੀ ਟਰੋਲਿੰਗ ਹੋਈ ਹੈ।
ਬਹੁਤ ਜ਼ਿਆਦਾ। ਮੰਮੀ ਨੂੰ ਬਹੁਤ ਕਰਦੇ ਆ ਸੱਚ, ਮੰਮੀ ਨੂੰ।
ਮੰਮਾ ਨੂੰ ਹਾਂ ਬਾਜੂ ਤੋਂ ਬਹੁਤ ਕੀਤੀ ਕਿਉਂਕਿ ਸਾਨੂੰ ਸ਼ੌਂਕ ਆ ਸਾਨੂੰ।
ਆ ਕੱਲ ਵੀ ਕਰਦੇ ਸੀ, ਪਰਸੋਂ।
ਅਸੀਂ ਕਦੀ ਅੱਜ ਤੱਕ, ਮੇਰੀ ਮੰਮੀ ਵੀ ਆ, ਅੱਜ ਤੱਕ ਅਸੀਂ ਆਪਣੀ ਮੰਮੀ ਨੂੰ ਵੀ ਨਹੀਂ ਕਦੀ ਰੋਕਿਆ ਹੈਗਾ ਹਨਾ। ਮੈਂ ਮੰਮਾ ਦੇ ਪੈਂਟ ਟੌਪ ਪਵਾਇਆ ਸੀਗਾ ਤੇ ਉਹ ਮੰਮਾ ਨੂੰ ਤਿਆਰ ਕੀਤਾ ਸੀਗਾ ਤੇ ਮੰਮਾ ਕਹਿੰਦੇ ਕਿ ਮੈਨੂੰ ਬਹੁਤ ਸ਼ੌਂਕ ਸੀਗਾ ਵੀ ਮਤਲਬ ਅਸੀਂ ਵੀ ਇੱਦਾਂ ਰਹੀਏ, ਉੱਦਾਂ ਰਹੀਏ।
ਆਹੋ।
ਮੈਂ ਮੰਮਾ ਨੂੰ ਨਾ ਇੱਕ ਹੀ ਗੱਲ ਕਹੀ, ਮੰਮਾ ਕਹਿੰਦੇ ਨਹੀਂ ਮੈਨੂੰ ਵਿਕਰਮ ਬੋਲੂਗਾ। ਮੈਂ ਕਿਹਾ ਨਹੀਂ ਬੋਲਦੇ, ਤੁਹਾਨੂੰ ਕੁਛ ਨਹੀਂ ਬੋਲੂਗੇ। ਤੇ ਮੈਂ ਨਾ ਮੰਮਾ ਨੂੰ ਪੈਂਟ ਟੌਪ ਪਵਾ ਕੇ ਤੇ ਉਹੀ ਮੰਮਾ ਦੀ ਨਾ ਇੱਕ ਰੀਲ ਆਪਾਂ ਪੋਸਟ ਕਰ ਦਿੱਤੀ। ਉਹੀ ਰੀਲ ਦੇ ਥੱਲੇ ਕਮੈਂਟ ਆ ਗਏ, ਇਹ ਬੁੱਢੇ ਬਾਰੇ ਇਹਨਾਂ ਨੂੰ ਸ਼ੌਂਕ ਕੀ ਪੈ ਗਿਆ ਅੱਜ ਪੈਂਟ ਟੌਪ ਪਾਉਣ ਦਾ, ਅੱਜ ਇਹਨਾਂ ਨੂੰ ਜਵਾਨੀਆਂ ਚੜ ਗਈਆਂ ਆ।
ਆਹੋ ਆਹ ਜਵਾਨੀ ਦਾ ਜੇ ਤੋਂ ਚਾਰ ਪੈਸੇ ਆ, ਜੇ ਤੋਂ ਚਾਰ ਪੈਸੇ ਉਹ ਜੀਨ ਪਾ ਲਵੇ ਯਾਰ, ਕਹਿਣਾ ਬਹੁਤ ਵਧੀਆ ਯਾਰ ਕਿੱਥੋਂ ਲਈ ਆ।
ਹਾਂ ਬਾਈ, ਸਾਡੇ ਲਈ ਤਾਂ ਜਵਾਨੀਆਂ ਹੀ ਆ।
ਜੇ ਸਾਡੀ ਮਾਂ ਨੇ ਵਿਚਾਰੀ ਨੇ ਪਾਲੇ ਤੇ ਗਲਤ ਟਰੋਲ ਹੋਣ ਲੱਗ ਪਿਆ।
ਗੱਲ।
ਯਾਰ ਦੋਸਤ ਯਾਰ ਵੇਲੀ ਕਹਿੰਦੇ ਹੁਣ ਯਾਰ ਤੂੰ ਕਿਹੜੇ ਕੰਮੀ ਲਾਈ ਹੋਈ ਆਪਣੀ ਜਨਾਨੀ।
ਮੁੰਡਿਆਂ ਮੰਡਿਆਂ 'ਚ ਗੱਲਾਂ ਕਰਦੇ ਹੋਣਗੇ, ਕਰਦੇ ਆ ਮੈਨੂੰ ਪਤਾ। ਜੇ ਸੋਚਦੇ ਆ ਵੀ ਨਹੀਂ ਪਤਾ ਲੱਗਦਾ ਵਿਕਰਮ ਨੂੰ, ਮੈਨੂੰ ਪਤਾ ਕਰਦੇ ਆ, ਪਰ ਮੇਰੇ ਮੂੰਹ ਤੇ ਮੈਂ ਅੱਡੀ ਕੋਈ ਹੈ ਨਹੀਂ ਜਿਹੜਾ ਮੇਰਾ ਮੂੰਹ ਤੇ ਆ ਕੇ ਮੈਨੂੰ ਕੋਈ ਮੇਰੇ ਘਰਦਿਆਂ ਨੂੰ ਮਾੜਾ ਕਹਿ ਜਾਵੇ।
ਹਵਾ ਮੀਡੀਆ ਦੇ ਨਾਲ ਜੁੜੇ ਸਾਡੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸੋ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਕਿਉਂਕਿ ਪੂਰਾ ਦਾ ਪੂਰਾ ਪਰਿਵਾਰ ਹੁਣ ਸਾਡੇ ਨਾਲ ਮੌਜੂਦ ਹੈ। ਸੋ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਗੱਲ ਆਂਟੀ ਜੀ ਦੇ ਨਾਲ ਕਰਾਂਗੇ। ਆਂਟੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਸਿਹਤਾਂ ਦੱਸੋ ਕਿਵੇਂ ਆ?
ਹਾਂਜੀ, ਠੀਕ ਹੈ।
ਅੱਛਾ, ਆਪਾਂ ਤੁਹਾਨੂੰ ਵਲੌਗਸ ਦੇ ਵਿੱਚ ਤਾਂ ਬਹੁਤ ਦੇਖਿਆ, ਬਹੁਤ ਸੋਹਣਾ ਵਲੌਗ ਬਣਾਉਂਦੇ ਹੋ ਤੁਸੀਂ, ਨੂੰਹ ਰਾਣੀ ਨੂੰ ਬਹੁਤ ਪਿਆਰ ਕਰਦੇ ਹੋ।
ਹਾਂਜੀ, ਇਹ ਕੁਛ ਤਾਂ ਹੈਗਾ ਆ, ਕਿਉਂਕਿ ਇਹਨਾਂ ਨੂੰ ਨੀ ਪਿਆਰ ਕਰਨਾ, ਹੋਰ ਮੈਂ ਕਿਹਨਾਂ ਨਾਲ ਕਰਨਾ ਹੈ?
ਹੂੰ।
ਠੀਕ ਹੈ ਕਿ ਨਹੀਂ?
ਜੀ।
ਸਭ ਕੁਛ ਮੇਰੇ ਲਈ ਇਹੀ ਹੈ।
ਅੱਛਾ, ਨੂੰਹ ਨਾਲ ਇੰਨਾ
ਧੀਆਂ ਪੁੱਤ ਦਾ, ਧੀਆਂ ਤਾਂ ਆਪਣੇ ਘਰੇ ਹੀ ਆ, ਰਹਿਣਾ ਤੇ ਇਹਨਾਂ ਨੇ ਹੀ ਆ ਮੇਰੇ ਕੋਲ।
ਜੀ। ਹੂੰ।
ਇਹਨਾਂ ਨੇ ਮੈਨੂੰ ਦੇਖਣਾ ਆ, ਇਹਨਾਂ ਨੇ ਮੈਨੂੰ ਚੱਕਣਾ ਡਿੱਗੀ ਢੈਂਦੀ ਨੂੰ।
ਜੀ। ਹੂੰ।
ਠੀਕ ਹੈ ਨੀ? ਔਖੀ ਭਾਰੀ ਤੇ ਇਹਨਾਂ ਨੇ ਕੰਮ ਆਉਣਾ।
ਜੀ।
ਹਾਂਜੀ।
ਅੱਛਾ, ਮਤਲਬ ਇੰਨਾ ਪਿਆਰ ਨੂੰਹ ਦੇ ਨਾਲ ਪੈ ਗਿਆ ਕਿ ਮੁੰਡੇ ਨੂੰ ਵੀ ਡਾਂਟ ਦਿੰਦੇ ਹੋ ਆਪਣੇ ਨੂੰ।
ਹਾਂਜੀ, ਉਹ ਡਾਂਟਣਾ ਪੈਂਦਾ ਫਿਰ, ਕਿਉਂਕਿ ਇਹ ਵੀ ਧੀਆਂ ਵਰਗੀ, ਜਿੱਦਾਂ ਦੀਆਂ ਆਪਣੀਆਂ ਧੀਆਂ ਉੱਦਾਂ ਦੀ।
ਜੀ।
ਠੀਕ ਹੈ ਕਿ ਨਹੀਂ?
ਅੱਛਾ, ਪਹਿਲਾਂ ਆਂਟੀ ਜੀ ਜ਼ਿੰਦਗੀ ਕਿੱਦਾਂ ਦੀ ਸੀ, ਕਿੱਦਾਂ ਬੱਚਿਆਂ ਨੂੰ ਪਾਲਿਆ ਤੇ ਹੁਣ ਜਦੋਂ ਸੋਸ਼ਲ ਮੀਡੀਆ ਤੇ ਆਏ?
ਉਹ ਤਾਂ ਬਹੁਤ ਔਖਾ ਟਾਈਮ ਨਿਕਲਿਆ, ਉਹਦੀ ਤਾਂ ਨਾ ਵੀ ਗੱਲ ਕਰੀਏ ਤਾਂ ਵੀ ਠੀਕ ਆ, ਪਰ ਉਹ ਮਾੜਾ ਟਾਈਮ ਬਹੁਤ ਦੇਖਿਆ ਆ।
ਨਹੀਂ, ਦੱਸੋ ਥੋੜਾ ਜਿਹਾ।
ਵੀ ਚੁੱਪ।
ਹਾਂਜੀ, ਉਹ ਤਾਂ ਇੰਨਾ ਕੁ ਮਾੜਾ ਟਾਈਮ ਦੇਖਿਆ ਵੀ ਡੈਡੀ ਇਹਨਾਂ ਦੇ ਬਿਮਾਰ ਹੋ ਗਏ ਵੱਡੀ ਕੁੜੀ ਹੋਣ ਤੋਂ ਬਾਅਦ, ਤੇ ਉਹ ਠੀਕ ਨਹੀਂ ਸੀਗੇ ਤਾਂ ਵਿਕਰਮ ਉਹਨਾਂ ਨੂੰ ਆ ਸੀਗੀ ਟੀਵੀ ਦੀ ਸ਼ਿਕਾਇਤ ਸੀਗੀ, ਉਹ ਬਿਮਾਰ ਰਹਿੰਦੇ ਸੀਗੇ।
ਕੀ ਹੋਇਆ ਸੀ ਉਹਨਾਂ ਨੂੰ? ਹੂੰ।
ਤੇ ਹੌਲੀ ਹੌਲੀ ਦੁੱਖ ਅੰਦਰੋਂ ਅੰਦਰੀ ਜਿੱਦਾਂ ਵੱਧਦਾ ਰਿਹਾ ਤੇ ਉਹਨਾਂ ਨੂੰ ਆਰਾਮ ਨੇ ਬੜਾ ਇਲਾਜ ਕਰਾਇਆ, ਬੜਾ ਦਾਖਲ ਕਰੀ, ਬਹੁਤ ਕੋਈ ਵੀ ਹਸਪਤਾਲ ਨਹੀਂ ਛੱਡਿਆ ਸੀ ਵੀ ਜਿੱਥੇ ਨਹੀਂ ਗਏ। ਹਾਂਜੀ, ਤੇ ਬੜੀਆ ਗੁੜੀਆ ਸੀ, ਉਹ ਉਹਨੇ ਕੰਮ ਕੁੰਮ ਅਸੀਂ ਘਰਾਂ 'ਚ ਕਰਨਾ, ਤੇ ਜਦੋਂ ਹੋਈ ਜਵਾਨ ਤੇ ਉੱਧਰੋਂ ਮੇਰੀ ਅਮਨ ਸੀਗੀ, ਇਹਨਾਂ ਨੇ ਅਸੀਂ ਰਲ ਮਿਲ ਕੇ ਜਿੱਦਾਂ ਇੱਦਾਂ ਟਾਈਮ ਪਾਸ ਕੀਤਾ। ਜਦ ਨੂੰ ਵੀ ਥੋੜ੍ਹਾ ਜਿਹਾ ਇਹ ਤਾਂ ਇੰਨਾ ਕੁ ਸੀਗਾ ਜਿੱਦਣ ਇੱਦਾਂ ਡੈਡੀ ਇਹਨਾਂ ਦਾ ਹੋ ਗਿਆ, ਛੋਟੀ ਗੁੜੀਆ ਵੀ ਛੋਟੀ ਸੀ, ਹਾਂ, ਤੇ ਜਦੋਂ ਫਿਰ ਇਹ ਥੋੜ੍ਹਾ ਹੁਸ਼ਿਆਰ ਹੋਇਆ, ਫਿਰ ਮਾੜਾ ਮੋਟਾ ਇਹਨੇ ਚੱਕਣ ਚੱਕਿਆ ਤੇ ਜਿੰਨੇ ਕੁ ਜੋਗਾ ਸੀ ਚਲੋ ਕਰਦਾ ਸੀਗਾ ਹਨਾ।
ਹੂੰ। ਜੀ।
ਕੰਮ ਤਾਂ ਵਿਚਾਰੇ ਨੇ ਬਥੇਰਾ ਕੀਤਾ ਪਰ ਬਣਦਾ ਨਹੀਂ ਸੀ ਕੁਛ ਵੀ।
ਅੱਛਾ ਆਂਟੀ, ਜਦੋਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨ ਜਾਂਦੇ ਸੀ, ਤੁਸੀਂ ਕਦੇ ਸੋਚਿਆ ਸੀ ਕਿ ਵੀ ਮੇਰਾ ਵੀ ਘਰ ਬਣ ਜਾਏਗਾ, ਅਸੀਂ ਵੀ ਗੱਡੀ 'ਚ ਘੁੰਮਾਂਗੇ ਜਾਂ ਇੰਨਾ ਸੋਹਣਾ ਪਰਿਵਾਰ ਸਾਡਾ?
ਹਾਂਜੀ। ਉਦੋਂ ਸਾਡਾ ਆਪਣਾ ਘਰ ਹੈਗਾ ਸੀਗਾ ਤੇ ਜਿੱਦਾਂ ਇਹਨਾਂ ਦੇ ਡੈਡੀ ਹੋਣ ਤੋਂ ਬਾਅਦ ਥੋੜ੍ਹਾ ਕਰਜ਼ਾ ਕੁਰਜ਼ਾ ਚੜ੍ਹ ਚੁੜ ਗਿਆ ਸੀ ਸਿਰ 'ਚ, ਚੱਕ ਚੁੱਕ ਲਏ, ਉਹ ਬਹੁਤ ਚੜ੍ਹ ਗਏ।
ਹੂੰ।
ਇਹ ਛੋਟੇ ਸੀਗੇ, ਫਿਰ ਦੇਖਭਾਲ ਵੀ ਮੈਂ ਹੀ ਕਰਨੀ, ਕੋਈ ਭੈਣ ਭਰਾ ਤਾਂ ਲਾਗੇ ਲੱਗਦਾ ਨਹੀਂ ਸੀਗਾ।
ਜੀ।
ਠੀਕ ਹੈ, ਐਵੇਂ ਮੈਂ ਕਿਸੇ ਨੂੰ ਕਹਾਂ ਮੇਰਾ ਕਿਸੇ ਨੇ ਔਖੀ ਵੇਲੇ ਸਾਥ ਦਿੱਤਾ, ਮੈਨੂੰ ਨਹੀਂ ਕਿਸੇ ਨੇ ਦਿੱਤਾ ਹੈਗਾ।
ਹੂੰ।
ਜਦੋਂ ਇਹਨਾਂ ਦਾ ਡੈਡੀ ਇੱਦਾਂ ਹੋ ਗਿਆ, ਆਪਣੇ ਸਿਰ 'ਤੇ ਹੀ ਇਹਨਾਂ ਨੂੰ ਇੱਥੇ ਤੀਕਰ ਆਂਦਾ ਆ ਕੰਮ ਕਰ ਕਰਕੇ। ਤੇ ਚਲੋ ਹੁਣ ਇਹ ਆ ਵੀ ਚਲੋ ਜਿੰਨੇ ਕੁ ਮੈਂ ਦਿਨ ਮਾੜੇ ਦੇਖੇ ਸੀ ਤਾਂ ਇਹਨਾਂ ਨੇ ਮੈਨੂੰ ਵਧੀਆ ਦਿਖਾਤੇ ਆ।
ਹੂੰ।
ਠੀਕ ਆ, ਘਰ ਤਾਂ ਚਲੋ ਕਰਜ਼ੇ ਦੇ ਵਿੱਚ ਚੱਕਰ 'ਚ ਇੱਦਾਂ ਦਾ ਸੀ ਦੇ ਦਿੱਤਾ। ਹੁਣ ਚਲੋ ਥੈਂ ਲਿਆ ਆ, ਹੌਲੀ ਹੌਲੀ ਵੀ ਬਣ ਜਾਊਗਾ।
ਅੱਛਾ, ਜਦੋਂ ਘਰ ਵੇਚਿਆ ਸੀ, ਕਿਉਂਕਿ ਇੱਕ ਜਿਹੜੀ ਘਰ ਦੀ ਔਰਤ ਹੁੰਦੀ ਨਾ, ਉਹਦੇ ਨਾਲ ਬਹੁਤ ਸਾਰੇ ਖਾਬ ਜੁੜੇ ਹੁੰਦੇ ਘਰ ਦੇ ਨਾਲ ਕਿ ਮੇਰਾ ਘਰ ਹੈ, ਮੈਂ ਘਰ ਦੇ ਵਿੱਚ ਆਹ ਕੰਮ ਕਰਨਾ।
ਮਨ ਤਾਂ ਬਹੁਤ ਖਰਾਬ ਹੋਇਆ ਸੀ। ਹਾਂਜੀ। ਹਾਂਜੀ। ਸਮਾਨ ਚੱਕਣ ਜੀ ਤਾਂ ਨਹੀਂ ਸੀ ਕਰਦਾ, ਫਿਰ ਅਗਲੇ ਤੋਂ ਪੈਸੇ ਲੈ ਲਏ ਸੀ ਕਿਉਂਕਿ ਚੱਕਣਾ ਪੈਣਾ ਸੀਗਾ।
ਹੂੰ।
ਤੇ ਰੋਂਦੀ ਨੇ ਚੱਕਿਆ ਸੀ, ਇਹ ਤਾਂ ਮੰਨਦਾ ਨਹੀਂ ਸੀ, ਇਹ ਤਾਂ ਲਾਗੇ ਨਹੀਂ ਸੀ ਲੱਗਾ, ਕਹਿੰਦਾ ਤੂੰ ਵੇਚਿਆ ਤੇ ਵੇਚਿਆ ਕਿਉਂ?
ਹੂੰ।
ਵੀ ਨਹੀਂ ਸੀ ਮੰਨਦਾ ਵੇਚਣ ਨੂੰ। ਮੈਂ ਫਿਰ ਵੀ ਆਪਣੀ ਜਦ ਮੈਂ ਕਿਹਾ ਸੀ ਇਹ ਕਿਸੇ ਨਾਲ ਵੱਧ ਘੱਟ ਬੋਲੂਗਾ, ਐਵੇਂ ਕੋਈ ਸਾਨੂੰ ਕਹੂਗਾ ਮੁੰਡਾ ਇਹਦਾ ਇੱਦਾਂ ਬੋਲਦਾ, ਇੱਦਾਂ ਬੋਲਦਾ, ਇਸ ਕਰਕੇ ਮੈਂ ਕਰਜ਼ੇ ਤੋਂ ਡਰਦੀ ਨੇ ਘਰ ਵੇਚ ਕੇ ਮੈਂ ਕਰਜ਼ਾ ਲਾਹਿਆ।
ਹੂੰ। ਹੂੰ। ਤੇ ਵੀਰੇ ਤੁਸੀਂ ਦੱਸੋ ਕਿੰਨਾ ਕੁ ਔਖਾ ਸਮਾਂ ਸੀਗਾ, ਕਿਉਂਕਿ ਅੱਖਾਂ ਭਰਦੀਆਂ ਪਈਆਂ ਤੁਹਾਡੀਆਂ।
ਟਾਈਮ ਤਾਂ ਜੀ ਬਹੁਤ ਔਖਾ ਸੀ। ਹੁਣ ਮੈਂ ਇਦਾਂ ਹੁੰਦੀ ਹੈ ਵੀ ਜਿਹੜੇ ਅੱਜ ਕੱਲ੍ਹ ਬੋਲਦੇ ਆ, ਮੈਂ ਉਹਨਾਂ ਵੱਲ ਦੇਖ ਕੇ ਹੁੰਦਾ ਵੀ ਯਾਰ ਤੁਸੀਂ ਦੇਖਿਆ ਕੀ ਆ, ਆਓ ਮੇਰੀ ਜਗ੍ਹਾ ਤੇ ਇੱਕ ਵਾਰੀ ਮੇਰੀ ਜਗ੍ਹਾ ਤੇ ਆ ਕੇ ਖੜ ਕੇ ਦੇਖੋ।
ਅਸੀਂ ਤਾਂ ਬਹੁਤ ਮਾੜਾ ਟਾਈਮ ਦੇਖਿਆ ਅਸੀਂ ਸਭ।
ਮੈਂ ਕਹਿੰਦਾ ਵੀ ਹੁਣ ਤੁਹਾਡਾ ਚਲੋ ਜਿਹੜੇ ਬੋਲਦੇ ਇਹਨਾਂ ਦੇ ਸਿਰ ਤੇ ਮਾਂ-ਬਾਪ ਹੈਗੇ ਆ। ਮੇਰੇ ਡੈਡੀ ਦੀ ਜਦੋਂ ਡੈਥ ਹੋਈ ਸੀ ਨਾ, ਮੈਂ ਕਹਿੰਦਾ ਵੀ ਮੈਂ ਬਹੁਤ ਛੋਟਾ ਸੀ, ਮੈਨੂੰ ਹਜੇ ਕੋਈ ਉਹਨਾਂ ਦੀ ਗੱਲਬਾਤ ਨਹੀਂ ਯਾਦ ਜਾਂ ਕੋਈ ਮੇਰੇ ਨਾਲ ਕੀਤੀ ਹੋਵੇ, ਜਾਂ ਮੈਨੂੰ ਉਹਨਾਂ ਦੀ ਆਵਾਜ਼ ਤੱਕ ਨਹੀਂ ਮੈਨੂੰ ਦਿਮਾਗ 'ਚ ਜਾਂ ਮੇਰੇ ਕੰਨਾਂ 'ਚ ਹੈਗੀ ਜੋ ਮੈਂ ਸੁਣੀ ਹੋਵੇ।
ਇਹ ਤਾਂ ਛੋਟਾ ਜਿਹਾ
ਤੁਸੀਂ ਦੇਖਿਆ ਕੀ ਆ, ਸਾਨੂੰ ਪਤਾ ਅਸੀਂ ਤਿੰਨ ਭੈਣਾਂ ਕਿੱਦਾਂ ਵਿਆਹੀਆਂ ਆਪਣੀਆਂ, ਜਾਂ ਅਸੀਂ ਇਸ ਟਾਈਮ ਜਾਂ ਕਿੱਦਾਂ ਆਪਣਾ ਸਾਰਾ ਕੁਝ ਸੈੱਟ ਕਰਦੇ ਪਏ ਆ। ਨਾ ਕੋਈ ਸਾਡੀ ਕੋਈ ਗਲਤ ਵੀਡੀਓ ਹੁੰਦੀ, ਨਾ ਕੁਝ ਹੁੰਦਾ, ਫਿਰ ਵੀ ਇੰਨਾ ਜ਼ਿਆਦਾ ਮਤਲਬ ਬੰਦਾ ਗਲਤ ਕਿਸੇ ਨੂੰ ਬੋਲੇ, ਫਿਰ ਉਹ ਗੱਲ ਗਲਤ ਹੈ ਨਾ, ਫਿਰ ਬੰਦਾ ਸੁਣ ਨਹੀਂ ਸਕਦਾ।
ਹੂੰ।
ਤੇ ਕਿਸੇ ਨੂੰ ਕੁਝ ਨਹੀਂ ਪਤਾ ਸਾਡੇ ਬਾਰੇ, ਅਸੀਂ ਕਿੰਨਾ ਔਖਾ ਟਾਈਮ ਦੇਖਿਆ ਆ। ਤੇ ਤੁਸੀਂ ਬਸ ਇਹੀ ਕੁਝ ਦੇਖਦੇ ਆ ਵੀ ਗੱਡੀ ਚੱਕ ਕੇ ਇੱਧਰ ਇੱਧਰ ਇੱਧਰ, ਹੁਣ ਦਾ ਟਾਈਮ ਦੇਖਦੇ ਆ, ਹੁਣ ਦੀ ਲਾਈਫ ਆ ਜੋ। ਹੁਣ ਵੀ ਜੋ ਮੇਰੇ ਤੋਂ ਹੈਗਾ ਮੈਂ ਸਾਰਾ ਕੁਝ ਦਿਖਾਉਂਦਾ। ਮੈਂ ਇਦਾਂ ਨਹੀਂ ਕਰਦਾ ਵੀ ਜੇ ਮੈਂ ਰੀਅਲ ਲਾਈਫ ਦੀ ਗੱਲ ਕਰਾਂ, ਜੋ ਮੇਰਾ ਮੈਂ ਬਲੌਗਾਂ 'ਚ ਆ, ਜੋ ਮੇਰਾ ਬਲੌਗ ਬਣਾਉਂਦਾ ਉਹੀ ਕੁਝ ਮੇਰਾ ਇੱਧਰ ਸਾਰਾ ਕੁਝ ਮੇਰੇ ਵਲੋਗਾਂ 'ਚ ਮੈਂ ਦੱਸਦਾ ਵੀ ਮੈਂ ਹੁਣ ਇਸ ਟਾਈਮ ਇੱਦਾਂ, ਜਦੋਂ ਮੇਰੇ ਤੋਂ ਨਹੀਂ ਕੁਛ ਸੀ, ਮੈਨੂੰ ਸਭ ਨੂੰ ਪਤਾ ਇਹ ਤੋਂ ਕੁਝ ਨਹੀਂ ਹੈਗਾ। ਜੋ ਜੋ ਮੈਂ ਚੀਜ਼ ਲਈ ਅੱਜ ਤੱਕ, ਕੁਛ ਵੀ ਚੀਜ਼ ਲਈ ਆ, ਸਾਰਾ ਕੁਝ ਦਿਖਾਇਆ ਮੈਂ।
ਹੂੰ।
ਉਦੋਂ ਇਹਨੂੰ ਕਹਿੰਦੇ ਸੀਗੇ ਵੀ ਕੁਛ ਨਹੀਂ ਕਰਦਾ, ਕੁਛ ਨਹੀਂ ਬਣਾਉਂਦਾ।
ਹਾਂਜੀ।
ਹੁਣ ਉਹ ਸਾਰਾ ਕੁਛ ਆਪਣਾ ਚੱਕਣ ਚੱਕਿਆ ਬਣਾਉਂਦਾ ਆ। ਹਜੇ ਵੀ ਲੋਕੀ ਨਹੀਂ ਜੀਣ ਦੇਣ ਡਏ ਉਹਨੂੰ, ਫੇਰ ਵੀ ਕੋਈ ਨਾ ਕੋਈ ਟੋਕ ਟਕਾਈਆ ਕਰਦਾ ਰਹਿੰਦਾ, ਪਰ ਦੁੱਖ ਤਾਂ ਬਹੁਤ ਲੱਗਦਾ। ਮੇਲੇ ਤਾਂ ਸਭ ਕੁਛ ਇਹੀ ਆ।
ਹੂੰ।
ਤੇ ਆਂਟੀ ਜੀ, ਜਦੋਂ ਰੀਲਾਂ ਬਣਾਉਂਦੇ ਹੋ, ਵੀਡੀਓਜ਼ ਬਣਾਉਂਦੇ ਹੋ ਨਾ ਤੁਸੀਂ ਵਲੌਗ ਬਣਾ ਕੇ, ਜਦੋਂ ਲੋਕ ਤੁਹਾਨੂੰ ਟਰੋਲ ਕਰਦੇ ਨੇ, ਤੁਹਾਨੂੰ ਤੁਹਾਡੇ ਨਾਮ ਦੇ ਨਾਲ ਬੁਲਾਉਂਦੇ ਨੇ?
ਹਾਂਜੀ। ਦੁੱਖ ਤਾਂ ਲੱਗਦਾ ਬਹੁਤ, ਜਿਹੜਾ ਕਹਿੰਦਾ ਕਹੀ ਜਾਵੇ, ਅਸੀਂ ਤਾਂ ਆਪਣਾ ਕੰਮ ਕਰਨਾ ਨਾ, ਸਾਡਾ ਤਾਂ ਹੁਣ ਕੰਮ ਆ ਨਾ।
ਬੋਲਦੇ ਜੇ ਗੱਲ ਇਦਾਂ ਆ ਵੀ ਜਿਹੜੇ ਹੁਣ ਬੋਲਦੇ ਆ ਨਾ ਇਹ ਫੇਕ ਆਈਡੀਆਂ, ਕੋਈ ਬੰਦਾ ਹੋਵੇ ਸਾਹਮਣੇ ਆ ਕੇ ਕੋਈ ਬੋਲਣ ਜੋਗਾ ਨਹੀਂ।
ਲੋਕੀ ਬਹੁਤ ਕੁਛ ਕਹਿੰਦੇ ਵੀ ਜਾਂ ਤਾਂ ਸਾਹਮਣੇ ਹੋ ਕੇ ਗੱਲ ਕਰਨ, ਸਾਹਮਣੇ ਨਹੀਂ ਗੱਲ ਕਰਦੇ, ਬਸ ਏਦਾਂ ਦੂਰੋਂ ਦੂਰੋਂ ਬਸ।
ਜੇ ਸਾਹਮਣੇ ਆ ਕੇ ਬੋਲਣਾ, ਆਪਾਂ ਏਦਾਂ ਖੜੇ ਆ, ਕੋਈ ਆ ਕੇ ਸਾਹਮਣੇ ਕਹਿ ਦੇਵੇ, ਮੈਂ ਕਹਿੰਦਾ ਕਿਸੇ ਦੀ ਹਿੰਮਤ ਹੋਵੇ ਜਾਂ ਮੇਰੀ ਮੰਮੀ ਦਾ ਨਾਂ ਲੈ ਕੇ ਕਹਿ ਦੇਵੇ ਸਿੱਧਾ, ਮੈਂ ਕਹਿੰਦਾ ਕੋਈ ਵੀ ਹੋਵੇ ਮੇਰੇ ਵੱਲੋਂ, ਭਾਵੇਂ ਕੋਈ ਇੱਥੇ ਜੱਜ ਲੱਗਾ ਹੋਵੇ, ਕੋਈ ਡੀਸੀ ਲੱਗਾ ਹੋਵੇ, ਕੋਈ ਆ ਕੇ ਕਹਿ ਦੇਵੇ ਮੇਰੇ ਮਾਪਿਆਂ ਨੂੰ ਕੋਈ ਗਲਤ ਬੋਲੇ ਮੇਰੇ ਸਾਹਮਣੇ, ਮੈਂ ਜਾਣਾ ਮੇਰਾ ਕੰਮ ਜਾਣੇ।
ਹੂੰ। ਹੂੰ। ਹੂੰ।
ਜਿਹੜੇ ਬੋਲਦੇ ਆ ਫੇਕ ਆਈਡੀਆਂ ਤੋਂ, ਫੇਕ ਆਈਡੀਆਂ ਤੋਂ ਬੋਲਦੇ ਆ, ਇਹਨਾਂ ਦੀ ਕੋਈ ਰੀਅਲ ਆਈਡੀ ਨਹੀਂ ਹੁੰਦੇ। ਜੇ ਬੋਲਦੇ ਆ ਤਾਂ ਬਾਹਰ ਬੈਠੇ ਹੋ ਆ, ਜਿਨ੍ਹਾਂ ਨੇ ਆਉਣਾ ਹੀ ਨਹੀਂ ਕਦੀ। ਇਹ ਚੱਕਰ ਆ। ਤੇ ਰੀਅਲ ਆਈਡੀ ਤੋਂ ਕੋਈ ਨਹੀਂ ਬੋਲਦਾ, ਨਾਲੇ ਕੋਈ ਵੀ ਨਹੀਂ ਸੁਣਦਾ। ਜੇ ਮੈਂ ਇਹਨਾਂ ਦੀ ਮਾਂ ਭੈਣ ਨੂੰ ਗਲਤ ਬੋਲਾਂ, ਇਹਨਾਂ ਦੀ ਕਿੰਨਾ ਦੁੱਖ ਲੱਗਣਾ ਇਹਨਾਂ ਨੂੰ, ਬਹੁਤ ਜ਼ਿਆਦਾ ਲੱਗਦਾ, ਏਦਾਂ ਸਾਨੂੰ ਲੱਗਦਾ।
ਹਾਂ, ਬੜਾ ਕਹੀਦਾ ਵੀ ਤੁਸੀਂ ਇੱਦਾਂ ਦਾ ਨਾ ਬੋਲੋ, ਨਾ ਅਸੀਂ ਕਿਸੇ ਨੂੰ ਵੱਧ ਘੱਟ ਕਹਿੰਦੇ, ਨਾ ਹੀ ਸੁਣਦੇ ਹੈ ਨਾ, ਪਰ ਫੇਰ ਵੀ ਲੋਕੀ ਨਹੀਂ ਹਟਦੇ ਹੈਗੇ।
ਹੂੰ।
ਆ ਕੇ ਕਹਿ ਦਿੰਦੇ ਸੋਸ਼ਲ ਮੀਡੀਆ ਸੁਣਨਾ ਹੀ ਪੈਣਾ, ਸੁਣਨਾ ਹੀ ਪੈਣਾ, ਕਾਹਤੇ ਸੁਣੀਏ ਯਾਰ, ਹਨਾ।
ਹੁਣ ਇਹ ਬਹੁਤ ਛੋਟਾ ਸੀਗਾ ਜਦੋਂ ਇੱਦਾਂ ਮੇਰੇ ਦੂਜੇ ਨੇ ਰੋਸ਼ਨ ਦਾ ਵਿਕਰਮ ਉਦੋਂ ਮੇਰੇ ਲੱਗਦਾ
ਕਿੰਨੇ ਸਾਲ ਦੇ ਸੀ ਵੀਰੇ?
5-6 ਸਾਲ ਦਾ ਹੋਣਾ, 5 ਕੁ ਸਾਲ ਦਾ।
5 ਕੁ 6 ਸਾਲ ਦਾ ਸੀ ਉਦੋਂ, ਇਹਨੂੰ ਇੰਨਾ ਨਹੀਂ ਸੀ ਪਤਾ ਹੈਗਾ ਵੀ ਜਾਣੀ ਕਿ ਉਹਨੇ ਕੁੜੀਆਂ ਜਦੋਂ ਮੈਂ ਵਿਆਹੀਆਂ ਤੇ ਉਹ ਮੇਰਾ ਇਹ ਅਮਨ ਜਿਹੜੀ ਆ ਨਾ, ਉਹਨਾਂ ਨੇ ਮੈਨੂੰ ਜਾਣੀ ਕਿ ਸਾਥ ਪੂਰਾ ਦਿੱਤਾ ਆ ਔਖੀ ਵੇਲੇ। ਜਿੱਦਾਂ ਇਹਨੂੰ ਇਹ ਵੀ ਨਹੀਂ ਵਿਚਾਰੇ ਨੂੰ ਪਤਾ ਹੁੰਦਾ ਵੀ ਮੈਂ ਕੀ ਕਰਨਾ, ਕੁੜੀਆਂ ਦੇ ਵਿਆਹ ਨੂੰ ਕੀ ਲਿਆਉਣਾ ਕੀ ਨਹੀਂ ਲਿਆਉਣਾ, ਇੰਨੀ ਵੀ ਵਿਚਾਰੇ ਨੂੰ ਨਹੀਂ ਸੀ ਹੈਗਾ।
ਹੂੰ। ਅੱਛਾ, ਇਕੱਲੇ ਤੁਸੀਂ ਹੈਂਡਲ ਕਰਨ ਵਾਲੇ ਸੀਗੇ, ਕਿੱਦਾਂ ਸਭ ਕੁਝ ਕੀਤਾ?
ਹਾਂਜੀ, ਬਸ ਉਹੀ ਸੀ। ਹਾਂਜੀ, ਤੇ ਵੱਡੀ ਗੁੜੀਆ ਬਾਅਦ ਚ ਵਿਆਹੀ, ਅਮਨ ਹੀ ਪਹਿਲਾਂ ਵਿਆਹੀ ਸੀ।
ਹੂੰ।
ਹਾਂਜੀ, ਉਸ ਤੋਂ ਬਾਅਦ ਵੱਡੀ ਦਾ ਕੀਤਾ ਸਾਲ ਬਾਅਦ, ਤੇ ਫਿਰ ਉਹਨੇ ਵੱਡੇ ਛੋਟੇ ਨੇ ਸਾਰਾ ਕਿੰਨਾ
ਅੱਛਾ, ਰਿਸ਼ਤੇਦਾਰ ਤਾਂ ਨਹੀਂ ਆ ਕੇ ਤੁਹਾਨੂੰ ਕਹਿੰਦੇ ਨੇ ਵੀ ਤੁਸੀਂ ਕਿਹੜੇ ਕੰਮੀ ਪਏ ਹੋਏ ਆ, ਜੇ ਇਹ ਦੋਨੋਂ ਬਣਾਉਂਦੇ ਇਹਨਾਂ ਨੂੰ ਬਣਾਉਣ ਦਿਓ, ਤੁਸੀਂ ਛੱਡੋ ਪਰਾਂ?
ਨਹੀਂ ਕਹਿੰਦੇ ਤਾਂ ਕਹੀ ਜਾਣ, ਪਰ ਮੈਨੂੰ ਮੇਰੇ ਘਰ ਦੇ ਮੇਰੀਆਂ ਭੈਣਾਂ ਭੂਣਾਂ ਨਹੀਂ ਕਹਿੰਦੀਆਂ ਨਾ, ਨਾ ਮੈਨੂੰ ਕੋਈ ਪਿੰਡ ਦਾ ਹੀ ਕਹਿੰਦਾ ਆ, ਬਸ ਸਾਡੇ ਕੋਈ ਬਾਹਰੋਂ ਹੀ ਆ ਜਿਹੜੇ ਕਹਿੰਦੇ ਆ।
ਹੂੰ। ਹੂੰ। ਅੱਛਾ।
ਹਾਂ, ਮੇਰੇ ਨਹੀਂ ਰਿਸ਼ਤੇਦਾਰ ਕਹਿੰਦੇ, ਅਗਲੇ ਕਹਿੰਦੇ ਤੁਹਾਡਾ ਕੰਮ ਆ, ਕਿਉਂਕਿ ਅਸੀਂ ਤਾਂ ਤੁਹਾਨੂੰ
ਸਾਨੂੰ ਉਦਾਂ ਨਹੀਂ ਕਦੀ ਕਿਸੇ ਨੇ, ਕਿਸੇ ਰਿਸ਼ਤੇਦਾਰ ਨੇ ਨਹੀਂ ਕਿਹਾ, ਕਿਸੇ ਸਾਨੂੰ ਕਿਸੇ ਭੈਣ ਭਰਾ ਨੇ ਨਹੀਂ ਕਦੀ ਕਿਹਾ, ਕਿਸੇ ਮਾਸੀ ਨੇ, ਕਿਸੇ ਚਾਚੇ ਨੇ। ਉਹ ਤਾਂ ਮੇਰੇ ਨਾਲ ਖੁਸ਼ ਹੀ ਬੜੇ ਆ,
ਹੂੰ।
ਇੱਥੇ ਤੱਕ ਤੁਸੀਂ ਪਹੁੰਚੇ ਆ, ਹਾਲਾਤ
ਜੀ।
ਬਹੁਤ ਖੁਸ਼ ਆ ਸਾਰੇ ਜਾਣੇ।
ਇੱਦਾਂ ਦੇ ਨਿਕਲੇ, ਸਾਨੂੰ ਖੁਸ਼ੀ ਬਹੁਤ ਆ
ਉਹਨਾਂ ਨੂੰ ਇਹ ਆ ਵੀ ਜਿਹੜੇ ਬੰਦੇ ਨੂੰ ਅਸੀਂ ਨਿਕੰਮਾ ਦੱਸਦੇ ਸੀ, ਸਾਰੇ ਕਹਿੰਦੇ ਨਿਕੰਮਾ।
ਵੀ ਉਹ ਹੁਣ ਆਪਣਾ ਕਿੱਦਾਂ
ਰਿਸ਼ਤੇਦਾਰ ਵੀ ਮੇਰੇ ਕਹਿਣ ਕਹਿੰਦੇ ਨਹੀਂ ਕੁਝ ਕਰਨਾ। ਸਾਰਿਆਂ ਨੂੰ ਪਤਾ ਲੱਗ ਗਿਆ ਵੀ ਮੈਂ ਸਾਰਾ ਕੁਝ ਆਪਣੇ ਘਰ ਦਾ, ਜਿਹੜਾ ਬੰਦਾ ਘਰ ਦਾ ਸਾਰਾ ਕੁਝ ਕੰਮ ਸਿਰ ਤੇ ਜ਼ਿੰਮੇਵਾਰੀਆਂ ਪੈਣ, ਜੇ ਮੈਂ ਹੀ ਨਾ ਸਾਰਾ ਕੁਝ ਬਣਾਵਾਂ ਜਾਂ ਮੈਂ ਹੀ ਨਾ ਕੁਝ ਕਰਾਂ, ਫਿਰ ਮੇਰੇ ਲਈ ਗਲਤ ਗੱਲ ਆ। ਜਦ ਮੈਂ ਕਰਨ ਦਿਆਂ ਆ ਤੇ ਫਿਰ ਲੋਕ ਦੇਖ ਲਓ। ਸਾਨੂੰ ਇਹ ਵੀ ਪਤਾ ਆ ਕਈ ਸਾਡੇ ਵਿੱਚੋਂ ਆਪੋ ਆਪਣੇ ਹੀ ਹੁੰਦੇ ਜਿਹੜੇ ਫੇਕ ਆਈਡੀਆਂ ਬਣਾ ਕੇ ਕਹਿੰਦੇ ਆ ਏਦਾਂ ਉਦਾਂ ਆ, ਠੀਕ ਆ ਨਾ।
ਹੂੰ।
ਉਹ ਤਾਂ ਫਿਰ ਜਦੋਂ ਸਾਹਮਣੇ ਗੱਲ ਸਾਡੇ ਕਰੂਗੇ ਫੇਰ ਹੀ ਸਾਨੂੰ ਪਤਾ ਲੱਗੂ ਸਾਡਾ ਕੋਈ ਆਪਣਾ ਜਾਂ ਕੋਈ ਬਾਹਰਲਾ ਆ।
ਹਾਂ, ਬਟ ਇੰਨਾ ਆ ਵੀ ਸਾਡੇ ਮੂੰਹ ਤੇ ਨਹੀਂ ਸਾਡੀ ਕਿਸੇ ਨੇ ਸਾਨੂੰ ਕਿਹਾ।
ਤੇ ਅਸੀਂ ਤਾਂ ਇਹ ਸਮਝਾਂਗੇ ਵੀ ਸਾਨੂੰ ਬਾਹਰਲੇ ਹਜੇ ਕਰਦੇ ਕੋਈ ਇੱਦਾਂ ਦੀ ਗੱਲਬਾਤ ਹਨਾ।
ਜੀ। ਅੱਛਾ ਮੈਮ, ਤੁਹਾਡੇ ਨਾਲ ਗੱਲ ਕਰਦੇ ਹਾਂ, ਜਦੋਂ ਵਿਆਹ ਕੇ ਆਏ ਸੀ ਕੀ ਉਮੀਦਾਂ ਸੀ, ਕੀ ਸੋਚਦੇ ਪਏ ਸੀ ਕਿ ਸਹੁਰੇ ਘਰ ਦੇ ਵਿੱਚ ਕੁੜੀਆਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਉਂਦੀਆਂ?
ਪਹਿਲੀ ਗੱਲ ਤਾਂ ਮੈਂ ਜਿੱਦਾਂ ਦੇ, ਕਿਉਂਕਿ ਜਿੱਦਾਂ ਦੇ ਹਾਲਾਤ ਸੀਗੇ ਉਸ ਟਾਈਮ ਦੇ ਵਿੱਚ, ਇਹੋ ਜਿਹਾ ਮੈਂ ਕੁਛ ਸੋਚਿਆ ਨਹੀਂ ਸੀਗਾ ਕਿ ਮੈਂ ਆਪਣੇ ਸ਼ੌਂਕ ਪੂਰੇ ਕਰਾਂ ਜਾਂ ਹੈ ਨਾ ਵੀ ਮੈਂ ਇਹੋ ਜਿਹਾ ਕੱਪੜਾ ਲੀੜਾ ਪਾਵਾਂ। ਬਸ ਇਹੀ ਸੀਗਾ ਕਿ ਸਿਰਫ ਇੱਕ ਸਾਡਾ ਘਰ ਬਣ ਜੇ, ਇਹੀ ਸਿਰਫ ਉਮੀਦ ਸੀਗੀ ਇਹਨਾਂ ਦੇ ਕੋਲੋਂ ਕਿ ਬਸ ਹਰ ਇੱਕ ਚੀਜ਼ ਘਰ ਦੀ ਬਣ ਜਾਵੇ। ਬਸ ਇਹ ਨਹੀਂ ਆ ਕਿ ਕੋਈ ਫਾਲਤੂ ਖਰਚਾ ਨਹੀਂ ਸੀ ਕਿਹਾ ਕਿ ਵਿਕਰਮ ਮੈਨੂੰ ਆਹ ਚੀਜ਼ ਚਾਹੀਦੀ ਆ, ਵੀ ਮੈਨੂੰ ਇਸੇ ਟਾਈਮ ਆਹ ਚੀਜ਼ ਲੈ ਕੇ ਹੀ ਦੇ, ਵੀ ਮਤਲਬ ਇੱਦਾਂ ਦਾ ਕਦੀ ਨਹੀਂ ਅੱਜ ਤੱਕ ਕਦੀ ਵੀ ਕੁਛ ਕਿਹਾ ਸੀਗਾ। ਬਸ ਇਹੀ ਸੀ ਵੀ ਚਲੋ ਥੋੜ੍ਹੀ ਜਿਹੀ ਵੀ ਚੀਜ਼ ਆ, ਬਸ ਆਪਣੇ ਘਰ ਦੀ ਆ, ਉਹ ਬਣ ਜਾਵੇ ਤਾਂ ਨਿਆਣਿਆਂ ਦਾ ਖਰਚਾ ਜਿਹੜਾ ਉਹ ਨਿਕਲ ਜਾਵੇ।
ਅੱਛਾ, ਜਦੋਂ ਵੀਡੀਓਜ਼ ਬਣਾਉਣੀਆਂ ਸ਼ੁਰੂ ਕੀਤੀਆਂ ਨਾ, ਪੈਸੇ ਆਉਣੇ ਸ਼ੁਰੂ ਹੋ ਗਏ, ਜਦੋਂ ਖੁਆਇਸ਼ਾਂ ਤੁਸੀਂ ਆਪਣੀਆਂ ਪੁਗਾਉਣੀਆਂ ਸ਼ੁਰੂ ਹੋ ਗਏ ਨਾ, ਕਈ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਤੁਹਾਡਾ ਹੁਣ ਬੱਚਾ ਵੱਡਾ ਹੁੰਦਾ ਪਿਆ, ਉਹਨੂੰ ਪੜ੍ਹਾਓ ਲਿਖਾਓ, ਤੁਸੀਂ ਕਿਹੜੇ ਸ਼ੌਂਕ ਮਤਲਬ ਪੂਰੇ ਕਰਨ ਡਏ ਆ?
ਮੈਨੂੰ ਮੇਰੇ ਚੂੜੇ ਤੇ ਵੀ ਗੱਲ ਕੀਤੀ ਸੀਗੀ, ਕਹਿੰਦੇ ਕਿ ਤੁਸੀਂ ਆਪਣੇ ਇਸ ਟਾਈਮ ਸ਼ੌਂਕ ਪੂਰੇ ਕਰਦੇ ਆ, ਤੁਹਾਡਾ ਤਾਂ ਬੇਬੀ ਵੱਡਾ ਹੋ ਗਿਆ ਆ। ਮੈਂ ਕਿਹਾ ਵੀ ਮੈਨੂੰ ਸ਼ੌਂਕ ਆ ਹਨਾ, ਚੂੜੇ ਦਾ ਸ਼ੌਂਕ ਆ, ਬੇਬੀ ਵੱਡਾ ਹੋ ਗਿਆ, ਇਹਦੇ 'ਚ ਇਹ ਮੈਟਰ ਨਹੀਂ ਕਰਦਾ ਹੈਗਾ। ਜਿਨ੍ਹਾਂ ਦੇ ਇੰਨੇ ਇੰਨੇ ਜਵਾਨ ਆ ਨਿਆਣੇ ਹਨਾ, ਉਹ ਵਿਆਹਾਂ ਸ਼ਾਦੀਆਂ ਦੇ ਵਿੱਚ ਚੂੜੇ ਪਾ ਕੇ ਤੁਰੀਆਂ ਫਿਰਦੀਆਂ ਆ। ਤੇ ਮੈਂ ਕਿਹਾ ਮੈਨੂੰ ਤਾਂ ਸ਼ੌਂਕ ਆ, ਮੈਂ ਇਗਨੋਰ ਕਰ ਦਿੰਦੀ ਹੁੰਦੀ ਸੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਜਿਹੜਾ ਕਹਿੰਦਾ ਕਹੀ ਜਾਵੇ।
ਹੁਣ ਤਾਂ ਇਹਨੇ ਆਪੇ ਹੀ ਛੱਡਿਆ ਪਾਉਣਾ, ਅਸੀਂ ਤਾਂ ਇਹਨੂੰ ਕਿਹਾ ਸੀ।
ਉਹਦਾ ਵੀ ਤਾਂ ਵਗੈਰਾ ਹੋ ਗਈ ਸੀਗੀ।
ਮੈਂ ਤਾਂ ਹਮੇਸ਼ਾ ਇੱਕ ਗੱਲ ਹੀ ਕਹੀ ਆ।
ਇਸ ਕਰਕੇ ਮੈਂ
ਮੈਂ ਕਿਹਾ ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰੋ, ਕੋਈ ਦਿੱਕਤ ਨਹੀਂ।
ਇਹ ਨਹੀਂ ਆ ਕਿ ਮੈਨੂੰ ਜਦੋਂ ਇਹਨਾਂ ਦੇ ਕੋਲ, ਜਦੋਂ ਇਹਨਾਂ ਨੂੰ ਪਤਾ ਸੀ ਵੀ ਮੇਰੇ ਕੋਲ ਹੈਗੀ ਗੁੰਜਾਇਸ਼ ਵੀ ਹਾਂ ਪ੍ਰੀਤ ਦੇ ਮੈਂ ਸ਼ੌਂਕ ਪੂਰੇ ਕਰ ਸਕਦਾ, ਆਪ ਹੀ ਹਰ ਇੱਕ ਚੀਜ਼ ਪੂਰੀ ਆਂਦੀ ਰਹੀ ਆ। ਮੈਂ ਅੱਜ ਤੱਕ ਨਹੀਂ ਮੰਗੀ ਹੈਗੀ ਵੀ ਵਿਕਰਮ
ਅੱਛਾ, ਕਦੇ ਚਾਅ, ਕਦੇ ਦਿਲ ਦੇ ਵਿੱਚ ਇੱਦਾਂ ਹੋਏ ਹੋਣ ਕਿ ਵੀ ਆਹ ਕਰਨਾ ਚਾਹੀਦਾ ਸੀ ਪਹਿਲਾਂ, ਜਦੋਂ ਮਤਲਬ ਕਿ ਨਹੀਂ ਸੀ ਸੋਸ਼ਲ ਮੀਡੀਆ ਤੇ, ਜਦੋਂ ਅਧੂਰੇ ਰਹਿੰਦੇ ਸੀਗੇ, ਦਿਲ ਟੁੱਟਦਾ ਸੀਗਾ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਕਿੱਦਾਂ ਦਾ ਫੀਲ ਹੁੰਦਾ ਸੀ, ਦੱਸੋ ਥੋੜਾ।
ਮੈਨੂੰ ਤਾਂ ਫੀਲ ਕੀ ਹੋਣਾ ਕਿ ਮੈਂ ਕਹਿੰਦੀ ਹੁੰਦੀ ਸੀ ਕਿ ਯਾਰ ਜਿੱਦਾਂ ਲੋਕੀ ਮਤਲਬ ਤੁਰੇ ਫਿਰਦੇ ਆ ਨਾ, ਆਪਣੇ ਸ਼ੌਂਕ ਪੂਰੇ ਕਰਦੇ ਪਏ ਆ, ਕਾਸ਼ ਕਿਤੇ ਆਪਾਂ ਵੀ ਇੱਦਾਂ ਹੀ ਤੁਰੇ ਫਿਰਦੇ ਹੁੰਦੇ ਜਾਂ ਆਪਣੇ ਸ਼ੌਂਕ ਵੀ ਇੱਦਾਂ ਹੀ ਪੂਰੇ ਹੁੰਦੇ, ਆਪਾਂ ਵੀ ਕਿਤੇ ਬਾਹਰਲੀਆਂ ਕੰਟਰੀਆਂ 'ਚ ਘੁੰਮਦੇ। ਬਸ ਇਹੋ ਚੀਜ਼ ਸ਼ੌਂਕ ਸੀਗਾ, ਕਿਉਂਕਿ ਮੈਨੂੰ ਬਾਹਰ ਜਾਣ ਦਾ ਬਹੁਤ ਸ਼ੌਂਕ ਸੀ ਸ਼ੁਰੂ ਤੋਂ। ਤੇ
ਕੋਈ ਇਦਾਂ ਦੀ ਖੁਆਇਸ਼ ਜਿਹੜੀ ਪਹਿਲਾਂ ਅਧੂਰੀ ਸੀ ਤੇ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਆਏ ਤਾਂ ਸਭ ਤੋਂ ਪਹਿਲਾਂ ਪੂਰੀ ਹੋਈ ਤੇ ਸਭ ਤੋਂ ਜ਼ਿਆਦਾ ਖੁਸ਼ੀ ਤੁਹਾਨੂੰ ਉਸ ਚੀਜ਼ ਦੀ ਹੋਈ?
ਮੈਨੂੰ ਸਿਰਫ ਬਾਕੀ ਚੀਜ਼ਾਂ ਨਾਲੋਂ ਮੈਨੂੰ ਘਰ ਦੀ ਜ਼ਿਆਦਾ ਖੁਸ਼ੀ ਆ। ਅਸੀਂ ਜਦੋਂ ਪਲਾਟ ਲਿਆ ਨਾ, ਸਾਨੂੰ ਉਸ ਚੀਜ਼ ਦੀ ਉਮੀਦ ਨਹੀਂ ਸੀਗੀ ਵੀ ਮਤਲਬ ਬਿਲਕੁਲ ਵੀ ਉਮੀਦ ਨਹੀਂ ਸੀਗੀ ਵੀ ਮਤਲਬ ਅਸੀਂ ਪਲਾਟ ਖਰੀਦ ਸਕਦੇ ਹਾਂ ਇਸ ਟਾਈਮ, ਕਿਉਂਕਿ ਜਿਹੋ ਜਿਹੀ ਕੰਡੀਸ਼ਨ ਸੀਗੀ, ਜਿਹੋ ਜਿਹੇ ਹਾਲਾਤ ਸੀਗੇ ਉਸ ਟਾਈਮ ਦੇ ਵਿੱਚ, ਮੈਨੂੰ ਵੀ ਸਾਰਿਆਂ ਨੇ ਕਹਿ ਦਿੱਤਾ ਸੀ, ਪ੍ਰੀਤ ਤੂੰ ਵੀ ਮਤਲਬ ਕੀ ਦੇਖਿਆ ਹਨਾ, ਤੂੰ ਕੀ ਕਰਦੀ ਪਈ ਆ, ਤੂੰ ਨਾ ਮਤਲਬ ਤੂੰ ਆਪਣੀ ਜ਼ਿੰਦਗੀ ਖਰਾਬ ਕਰਨੀ। ਮੈਂ ਕਿਹਾ ਨਹੀਂ, ਮੈਂ ਕਿਹਾ ਜਿੱਥੇ ਉਹ ਖੁਸ਼ ਆ ਮੈਂ ਵੀ ਉੱਥੇ ਹੀ ਖੁਸ਼ ਆ ਹਨਾ। ਵੀ ਇਸ ਟਾਈਮ ਦੇ ਵਿੱਚ ਬਣਾਉਣਾ ਘਰ ਬਹੁਤ ਔਖਾ ਆ ਤੇ ਪਲਾਟ ਲੈਣਾ ਵੀ ਬਹੁਤ ਔਖਾ। ਜਿਸ ਹਾਲਾਤਾਂ ਦੇ ਵਿੱਚ ਇਹਨਾਂ ਨੇ ਪਲਾਟ ਲਿਆ, ਖਰੀਦਿਆ, ਉਹ ਮੈਂ ਜਾਣਦੀ ਜਾਂ ਮੰਮਾ ਜਾਣਦੀ ਜਾਂ ਰੱਬ ਸਾਡਾ ਜਾਣਦਾ।
ਮੈਂ ਨਾ ਇੱਕ ਗੱਲ ਕਰਨੀ ਹੈ ਸਾਰੇ
ਇਸ ਟਾਈਮ ਦੇ ਵਿੱਚ ਕਿਸੇ ਨੇ ਵੀ ਸਾਥ ਨਹੀਂ ਸੀ, ਮਤਲਬ ਸਿਰਫ ਇੱਕ ਹੀ ਸੀਗਾ ਕਿ ਉਹ ਹੀ ਸਾਨੂੰ ਪੂਰਾ ਮਤਲਬ ਉਮੀਦ ਰੱਖਦੇ ਸੀ ਵੀ ਕਹਿੰਦੇ ਕਿ ਨਹੀਂ ਆਪਾਂ ਇਸੇ ਟਾਈਮ ਬਣਾਉਣਾ ਹੀ ਬਣਾਉਣਾ।
ਇਹ ਚੀਜ਼ ਸੀਗੀ।
ਜਿਹਨਾਂ ਸਾਡਾ ਸਾਥ ਦਿੱਤਾ, ਸਹੀ ਗੱਲ।
ਜੀ। ਅੱਛਾ, ਤੇ ਬਹੁਤ ਸਾਰੇ ਚਾਵਾਂ ਦੇ ਨਾਲ ਮਤਲਬ ਜਦੋਂ ਵਿਆਹ ਕੇ ਆਏ ਹਨਾ, ਨਵੀਂ ਨਵੀਂ ਕੁੜੀ, ਤੇ ਜਦੋਂ ਤੁਸੀਂ ਮਤਲਬ ਕਿ ਦੁਬਾਰਾ ਤੋਂ ਕਰਦੇ ਹੋ ਨਾ, ਇੱਕ ਤੁਸੀਂ ਵੀਡੀਓਜ਼ ਪਾਉਂਦੇ ਹੋ, ਜਦੋਂ ਤੁਹਾਡੀ ਤੁਸੀਂ ਕਹਿੰਦੇ ਹੋ ਕਿ ਤੁਸੀਂ ਦੁਬਾਰਾ ਤੋਂ ਵਿਆਹ ਕਰਵਾਇਆ, ਉਦੋਂ ਵੀ ਲੋਕਾਂ ਨੇ ਬਹੁਤ ਮਤਲਬ ਕਿ ਗੱਲਾਂ
ਬਹੁਤ ਜ਼ਿਆਦਾ।
ਬਹੁਤ ਲੋਕੀ ਕਹਿੰਦੇ ਸੀਗੇ ਤੇ ਇਹ ਚੀਜ਼ ਤੁਸੀਂ ਦੱਸੋ।
ਚੁੱਕੀਆਂ। ਜਿਵੇਂ ਪਹਿਲਾਂ ਤੁਸੀਂ ਕੋਰਟ ਮੈਰਿਜ ਕਰਵਾਈ ਤੇ ਬਾਅਦ ਵਿੱਚ ਤੁਸੀਂ ਆਪਣਾ ਸ਼ੌਂਕ ਪੂਰਾ ਕਰਨ ਦੇ ਲਈ ਦੁਬਾਰਾ ਵਿਆਹ ਕਰਾਉਂਦੇ ਹੋ, ਫੋਟੋ ਸ਼ੂਟ ਹੁੰਦੀ ਹੈ, ਵੀਡੀਓਜ਼ ਪੈਂਦੀਆਂ, ਫਿਰ ਲੋਕੀ ਬਹੁਤ ਸਾਰੇ ਗੱਲਾਂ ਕਰਦੇ ਨੇ।
ਕੀ ਕਹਿੰਦਾ? ਹਾਂਜੀ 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 ਹਾਂਜੀ। ਮੈਂ ਕਹਿੰਦਾ ਮੈਂ ਗੱਲ ਕਰਨੀ ਇੱਕ, ਮਨਵੀਰ ਇੱਧਰ ਆਓ।
ਇੱਧਰ
ਇਸ ਗੱਲ ਦੀ ਮੈਂ ਗੱਲ ਕਰਨੀ ਸੀ। ਦੇਖੋ, ਮੇਰਾ ਨਾ ਉਹ ਟਾਈਮ ਏਦਾਂ ਦਾ ਹਿਸਾਬ ਕਿਤਾਬ ਸੀ ਉਦੋਂ, ਚਲੋ ਪੈਸਾ ਨਹੀਂ ਸੀ ਕੋਲ, ਸ਼ੌਂਕ ਤਾਂ ਬਹੁਤ ਸੀ ਵੀ ਯਾਰ ਵਿਆਹ ਏਦਾਂ ਕਰਾਉਣਾ ਆ, ਡੀਜੇ ਲਾਵਾਂਗੇ, ਭੰਗੜੇ ਪਾਵਾਂਗੇ, ਸਾਰੇ ਰਿਸ਼ਤੇਦਾਰ ਆਉਣਗੇ, ਸ਼ਗਨ ਕਰਾਂਗੇ। ਕੋਈ ਮਾਈਆਂ ਨਹੀਂ ਲੱਗਾ, ਕੋਈ ਡੀਜੇ ਨਹੀਂ ਲੱਗੇ, ਕੋਈ ਮਤਲਬ ਦਿਨ ਨਹੀਂ ਬੰਨੇ ਯਾਰ, ਕੁਝ ਨਹੀਂ, ਏਦਾਂ ਹੀ ਵਿਆਹ ਹੋ ਗਿਆ।
ਸਾਡਾ ਮਾਈਆ ਰਾਤ ਦੇ 11 ਕੁ ਵਜੇ ਲੱਗਾ ਸੀਗਾ, ਉਹ ਵੀ ਸਾਡੀ ਵੱਡੀ ਭੈਣ ਨੇ, ਗਗਨ ਦੀਦੀ ਨੇ ਆਣ ਕੇ ਦੋਨਾਂ ਦੇ ਹੱਥਾਂ ਤੇ ਬਸ ਹਲਦੀ ਲਾ ਕੇ
ਸੋ ਹਜੇ ਤੱਕ ਵੀ ਉਹ ਵੀ ਮੇਰੀ ਵੱਡੀ ਭੈਣ ਨੇ ਮਹਿੰਦੀ ਲਾਤੀ ਦੋਨਾਂ ਦੇ ਹੱਥਾਂ ਤੇ ਬਸ। ਹਜੇ ਤੱਕ ਵੀ ਗੱਲਾਂ ਕਰਦੇ ਆ ਨਾ ਕਈ ਵੀ ਵਿਆਹ ਹੁਣ ਕਰਾਇਆ, ਹਜੇ ਤਾਂ ਮੈਂ ਇੱਥੇ ਤੱਕ ਮੇਰਾ ਇਹ ਸ਼ੌਂਕ ਆ ਵੀ ਮੈਂ ਆਪਦੇ ਵਿਆਹ ਨੂੰ ਦੁਬਾਰਾ ਸਾਰਾ ਕੁਝ ਤਿਆਰ ਕਰਕੇ ਪ੍ਰੀ ਵੈਡਿੰਗ ਦੁਬਾਰਾ ਕਰਾਵਾਂ। ਮੇਰਾ ਤਾਂ ਇਹ ਇਰਾਦਾ, ਮੇਰਾ ਡ੍ਰੀਮ ਹੈ ਇੱਕ ਵੀ ਮੇਰਾ ਪਹਿਲਾਂ ਤਾਂ ਕੁਝ ਹੋਇਆ ਨਹੀਂ, ਇੱਥੇ ਤੱਕ ਮੇਰਾ ਇਹ ਵੀ ਡ੍ਰੀਮ ਹੈ ਵੀ ਮੈਂ ਸਾਰੇ ਰਿਸ਼ਤੇਦਾਰ ਸੱਦ ਕੇ ਮੈਂ ਇਹਨੂੰ ਵੀ, ਪ੍ਰੀਤ ਨੂੰ ਸਾਰਾ ਕੁਝ ਵਿਆਹ ਵਾਲਾ ਜੋ ਵੀ ਹੁੰਦਾ ਸਾਰਾ ਲਹਿੰਗਾ ਲੁੰਗਾ ਪਵਾ ਕੇ, ਮੈਂ ਆਪ ਸ਼ੇਰਵਾਨੀ ਲਾ ਕੇ ਮੈਂ ਦੁਬਾਰਾ ਹੀ ਕਰ ਦੇਵਾਂ। ਮੇਰਾ ਇੱਦਾਂ ਦਾ ਹਜੇ ਸ਼ੌਂਕ, ਕਿਉਂਕਿ ਮੇਰੀ ਦਿਲ ਨਹੀਂ ਮੇਰਾ ਖੁਸ਼ ਹੋਇਆ ਅੰਦਰੋਂ। ਮੇਰਾ ਇਰਾਦਾ ਵੀ ਮੈਂ ਵੱਡੀ ਸਾਰੀ ਪਾਰਟੀ ਰੱਖਾਂ, ਮੇਰਾ ਘਰ ਟੋਪ ਦਾ ਬਣਿਆ ਹੋਵੇ, ਮੈਂ ਲਾਈਟਾਂ ਲਾਈਆਂ ਹੁਣ ਪੂਰੇ ਘਰ ਤੇ, ਮੇਰੇ ਸਾਰੇ ਰਿਸ਼ਤੇਦਾਰ ਆਏ ਹੁਣ, ਮੈਂ ਦੁਬਾਰਾ ਵਿਆਹ ਕਰ ਲਵਾਂ ਆਪਣਾ, ਮੇਰੇ ਦੋਨੇ ਨਿਆਣੇ ਮੇਰਾ ਵਿਆਹ ਦੇਖਣ।
ਹੂੰ।
ਉਹਨਾਂ ਦਾ ਅਲੱਗ ਹੀ ਕਰਨਾ ਦੁਨੀਆ ਤੋਂ।
ਜੀ।
ਦੁਨੀਆ ਦਾ ਕੀ, ਦੁਨੀਆ ਜੋ ਮਰਜ਼ੀ ਕਵੇ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਮੇਰੇ ਨਾਲ ਮੇਰਾ ਪੂਰਾ ਪਰਿਵਾਰ ਆ। ਜਦੋਂ ਕੋਈ ਕਹਿੰਦੇ ਹੁੰਦੇ ਨਾ ਪਰਿਵਾਰ ਨਾਲ ਹੋਵੇ, ਦੁਨੀਆ ਦਾ ਜਿਹੜਾ ਮਰਜ਼ੀ ਕੋਈ ਆ ਜਾਵੇ, ਫੇਰ ਬੰਦਾ ਕਿਸੇ ਨੂੰ ਸਿੱਟ ਨਹੀਂ ਸਕਦਾ। ਫੈਮਿਲੀ ਨਾਲ ਚਾਹੀਦੀ ਆ। ਫੈਮਿਲੀ ਤੋਂ ਜਿਨ੍ਹਾਂ ਨੇ ਨਹੀਂ ਫੈਮਿਲੀ ਨਾਲ, ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਬਾਹਰ ਬੈਠੇ ਆ।
ਜੀ। ਹੂੰ।
ਹੁਣ ਘਰ ਬਣਾਉਣ ਤੱਕ ਜੇ ਗੱਲ ਕਰੀਏ, ਥਾਂ ਲੈਣ ਲੱਗੇ, ਮੈਨੂੰ ਪਤਾ ਮੈਂ ਕਿੱਦਾਂ ਮਤਲਬ ਕਿਹੜੀਆਂ ਕਿਹੜੀ ਚੀਜ਼ਾਂ ਦਾ ਸਾਹਮਣਾ ਕੀਤਾ ਹਨਾ। ਵੀ ਮੇਰੀ ਭੈਣ ਨੇ ਮੇਰਾ ਬੜਾ ਬੜਾ ਸਾਥ ਦਿੱਤਾ ਤੇ ਭੈਣ ਆਪਣੀ ਜ਼ਿਕਰ ਨਹੀਂ ਕਰਨਾ ਹੈਗਾ, ਇੱਕ ਸਿਸਟਰ ਆ ਮੇਰੇ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ। ਮੈਂ ਕਹਿੰਦਾ ਇੱਕ ਨਾ ਮੈਨੂੰ ਹੌਸਲਾ ਇੰਨਾ ਦਿੱਤਾ, ਮੇਰੀ ਸਪੋਰਟ ਇੰਨੀ ਕੀਤੀ ਵੀ ਇੱਕ ਕਹਿੰਦੇ ਨਾ ਮੁੰਡੇ ਨੂੰ ਵੀ ਇੱਕ ਮੈਨੂੰ ਵੀ ਖੰਭ ਲੱਗੇ ਇੱਕ ਹਿਸਾਬ ਦੇ ਮੇਰੀ ਭੈਣ ਕਰਕੇ।
ਹਰ ਇੱਕ ਚੀਜ਼ 'ਚ ਹੌਸਲਾ ਦਿੱਤਾ।
ਉਹ ਮੇਰੀ ਭੈਣ ਨੇ ਮੇਰਾ ਇੰਨਾ ਕੀਤਾ ਨਾ, ਮੈਂ ਕਹਿੰਦਾ ਵੀ ਮੈਨੂੰ ਕਹਿੰਦੀ ਤੂੰ ਵੀਰੇ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਤੂੰ ਮੈਂ ਵੀ ਦੁਨੀਆ ਦੀ ਪਰਵਾਹ ਨਹੀਂ ਕਰਨੀ। ਉਹਦੇ ਕਰਕੇ ਮੈਂ ਇੰਨਾ ਕੁ ਮਤਲਬ ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ, ਪਰ ਮੇਰੀ ਭੈਣ ਨੂੰ ਉੱਪਰ ਸਮਝੀਦਾ ਵੀ ਜਿੱਥੇ ਮੇਰੀ ਭੈਣ ਨੇ ਮੈਨੂੰ ਹਾਂ ਟੈਨਸ਼ਨ ਲੈਣੀ।
ਅਸੀਂ ਆਪਣੇ ਆਪ ਨੂੰ ਉੱਪਰ ਸਮਝ ਲਿਆ ਕਿ ਕਹਿੰਦੇ ਤੁਸੀਂ ਕਿਸੇ ਜਗ੍ਹਾ ਦੀ ਕਿਸੇ ਵੀ ਟੈਨਸ਼ਨ ਨਹੀਂ ਲੈਣੀ ਹੈਗੀ ਕਿਸੇ ਵੀ ਚੀਜ਼ ਦੀ, ਵੀ ਮੇਰੇ ਹੁੰਦਿਆਂ ਵੀ ਕੋਈ ਟੈਨਸ਼ਨ ਨਹੀਂ ਲੈਣੀ ਹੈਗੀ, ਹਰ ਇੱਕ ਚੀਜ਼ ਤੁਹਾਡੇ ਕੋਲ ਆ।
ਮੈਂ ਕਹਿੰਦਾ ਵੀ ਮੇਰੀ ਭੈਣ ਨੇ ਮੇਰੇ ਜਿੰਨਾ ਮੇਰਾ ਸਾਥ ਦਿੱਤਾ ਨਾ, ਉਸ ਤੋਂ ਉੱਤੇ ਕੁਛ ਨਹੀਂ। ਰੱਬ ਮੇਰੀ ਭੈਣ ਨੂੰ ਸਾਰਿਆਂ ਮੂਹਰੇ ਕੈਮਰੇ ਮੂਹਰੇ ਮੈਂ ਇੱਕ ਗੱਲ ਕਹਿਣ ਲੱਗਾ ਆ ਵੀ ਮਤਲਬ ਜਿਹੜੀਆਂ ਮੇਰੀਆਂ ਖੁਸ਼ੀਆਂ ਨਾ ਚਾਰ ਮੇਰੀ ਭੈਣ ਨੂੰ ਵੱਧ ਹੀ ਜਾਣ ਮੇਰੇ ਤੋਂ। ਮੇਰਾ ਬਹੁਤ ਕੀਤਾ, ਮੈਂ ਕਹਿੰਦਾ ਵੀ ਉਹ ਤੋਂ ਉੱਤੇ ਕੁਛ ਨਹੀਂ, ਮੇਰਾ ਕਿਸੇ ਰਿਸ਼ਤੇਦਾਰ ਨੇ ਨਹੀਂ ਸਾਥ ਦਿੱਤਾ ਜਿੰਨਾ ਮੇਰੀ ਭੈਣ ਨੇ ਦਿੱਤਾ, ਬਹੁਤ ਦਿੱਤਾ ਸਾਥ,
ਅੱਛਾ ਵੀਰੇ, ਤੁਸੀਂ ਆਪਣੀ ਭੈਣਾਂ ਨੂੰ ਇੰਨਾ ਪਿਆਰ ਕਰਦੇ ਹੋ ਨਾ,
ਇੰਨਾ ਪਰਮਾਤਮਾ
ਬਹੁਤ ਜ਼ਿਆਦਾ।
ਤੇ ਕਈ ਲੋਕ
ਦੇਵੇ, ਰੱਜ ਕੇ ਰੱਜੀ ਹੋਵੇ, ਸਾਰਿਆਂ ਦਾ ਸਾਥ ਦੇਵੇ ਔਖੇ ਟਾਈਮ 'ਚ।
ਹਾਂ, ਮੇਰਾ ਮੈਂ ਕਹਿੰਦਾ ਵੀ
ਭੈਣਾਂ ਨੂੰ ਬੋਝ ਸਮਝਦੇ ਨੇ ਤੇ ਘਰ ਆਉਂਦੇ ਸਾਰ ਹੀ ਮੂੰਹ ਬਣਾ ਲੈਂਦੇ, ਖਾਸ ਤੌਰ ਤੇ ਵਿਆਹ ਤੋਂ ਬਾਅਦ।
ਨਹੀਂ ਨਹੀਂ, ਮੈਂ ਤਾਂ ਖੁਦ ਆਪ ਕਹਿੰਦਾ ਹੁੰਦਾ ਵੀ ਭੈਣਾਂ ਨੂੰ ਵੀ ਆਓ ਮੇਰੇ ਤੋਂ, ਵੀ ਮੇਰੇ ਘਰੇ ਆਓ। ਮੈਂ ਮਤਲਬ ਹੁਣ ਰੱਖੜੀ ਵੀ ਆਉਣ ਵਾਲੀ, ਮੈਂ ਆਪ ਕਹੂੰਗਾ ਫੋਨ ਤੇ ਵੀ ਆਓ ਮੇਰੇ ਘਰੇ ਯਾਰ, ਤੁਹਾਨੂੰ ਕੀ ਚਾਹੀਦਾ ਮੈਨੂੰ ਦੱਸੋ ਹਨਾ। ਵੀ ਇੱਥੇ ਤੱਕ ਵੀ ਮੇਰੀ ਸਿਸਟਰ ਨੇ ਮੈਨੂੰ ਰੱਖੜੀ ਲਈ ਪਤਾ ਨਹੀਂ ਕੀ ਕੁਝ ਭੇਜਿਆ, ਗਿਫਟ ਆ ਪਾਰਸਲ, ਅੱਜ ਕੋਈ ਹੋਰ ਆ ਗਿਆ ਕਿਸੇ ਨੇ। ਤੇ ਹੁਣ 30-40 ਹਜ਼ਾਰ ਦਾ ਸਮਾਨ ਮੇਰਾ ਰੱਖੜੀ ਦਾ ਉਹ ਜੇ ਮੇਰਾ ਆਉਣਾ, ਮਤਲਬ ਮੈਂ ਕਹਿੰਦਾ ਵੀ ਰੱਬ ਮੇਰੀਆਂ ਭੈਣਾਂ ਨੂੰ ਰੱਖੇ ਤੰਦਰੁਸਤ ਹਨਾ, ਬਸ ਇਹਨਾਂ ਨਾਲ ਹੀ ਆ ਸਾਰਾ ਕੁਝ।
ਵੀਹ ਤੀਹ ਹਜ਼ਾਰ ਦਾ ਉਹਦੇ ਚ ਮਤਲਬ ਗਿਫਟ ਆਇਆ।
ਭੈਣਾਂ ਬੋਝ ਨਹੀਂ ਹੈਗੀਆਂ, ਭੈਣਾਂ ਕਰਕੇ ਤਾਂ ਅੱਜ ਖੰਭ ਲੱਗੇ ਹੋ ਆ, ਠੀਕ ਨਹੀਂ? ਉਹਨਾਂ ਕਰਕੇ ਹੀ ਆਪਾਂ ਸਾਰਾ ਕੁਝ ਆ ਵੀ ਬਹੁਤ ਸਾਥ ਦਿੱਤਾ ਭੈਣਾਂ ਨੇ, ਭੈਣਾਂ ਤੋਂ ਉੱਤੇ ਕੁਝ ਨਹੀਂ ਹੈਗਾ ਮੇਰੇ ਲਈ ਤਾਂ।
ਜੀ। ਅੱਛਾ, ਇਹ ਹਮਸਫਰ ਤੁਹਾਡੀ ਜ਼ਿੰਦਗੀ ਦੇ ਵਿੱਚ ਜਦੋਂ ਆਉਂਦੇ ਨੇ, ਉਸ ਤੋਂ ਬਾਅਦ ਮਤਲਬ ਕਿਵੇਂ ਜ਼ਿੰਦਗੀ ਬਦਲਦੀ ਹੈ? 0 ਤੋਂ 100 ਤੱਕ ਆਉਣਾ, ਇਹ ਸਫ਼ਰ ਹਮਸਫਰ ਦੇ ਨਾਲ ਕਿੱਦਾਂ ਦਾ ਰਿਹਾ?
ਮੈਂ ਕਹਿੰਦਾ ਵੀ ਪ੍ਰੀਤ ਦੀ ਮੈਂ ਗੱਲ ਕਰਾਂ, ਪ੍ਰੀਤ ਜਦੋਂ ਦੀ ਲਾਈਫ 'ਚ ਆਈ ਆ ਯਾਰ, ਮੈਂ ਕਹਿੰਦਾ ਵੀ ਉਹ ਟਾਈਮ ਏਦਾਂ ਦਾ ਸੀ ਵੀ ਅਸੀਂ ਘੁੰਮੇ ਬਹੁਤ ਆ। ਅਸੀਂ ਕਿਤੇ ਘੁੰਮਣ ਜਾਣਾ ਨਾ, ਸਾਡੇ ਕੋਲ 200-300 ਰੁਪਿਆ ਹੁੰਦਾ ਸੀ। ਅਸੀਂ 100 ਦਾ ਤੇਲ ਪਾ ਲਿਆ ਸਪਲੈਂਡਰ 'ਚ, 200 ਨਾਲ ਬਾਬੇ ਬਾਲਕ ਨਾਥ ਦੇ ਘੁੰਮ ਆਉਣਾ। ਕੋਈ ਗੱਲ ਨਹੀਂ, ਮੈਂ ਕਿਹਾ ਰਾਹ 'ਚ ਲੰਗਰ ਲੱਗਾ ਖਾ ਲੈਣਾ, ਘੁੰਮਣਾ। ਅਸੀਂ ਬੜਾ ਘੁੰਮੇ, ਮੈਂ ਕਹਿੰਦਾ ਵੀ ਅਸੀਂ ਇੰਨਾ ਕੁ ਘੁੰਮੇ ਹਨਾ। ਉਹ ਟਾਈਮ ਤੋਂ ਲੈ ਕੇ ਇੱਥੇ ਤੱਕ ਮੇਰੇ ਨਾਲ ਆ। ਉਹ ਟਾਈਮ ਅਸੀਂ ਅੱਜ ਕਿਤੇ ਘੁੰਮਣ ਚੱਲ ਜਾਈਏ, 10-15 ਹਜ਼ਾਰ ਰੁਪਇਆ ਮਿੰਟ 'ਚ ਖਰਚ ਹੁੰਦਾ, 2-3 ਹਜ਼ਾਰ ਦਾ ਗੱਡੀ ਤੇਲ ਪੀ ਜਾਂਦੀ ਆ। ਤੇ ਮੈਂ ਕਹਿੰਦਾ ਵੀ ਉਹ ਟਾਈਮ ਤੇ ਅਸੀਂ ਸਾਡੇ ਲਈ 2-3 ਹਜ਼ਾਰ ਸਾਡੇ ਤੋਂ ਹੁੰਦਾ ਸੀ, ਮੈਂ ਕਹਿੰਦਾ ਬਹੁਤ ਹੁੰਦਾ ਸੀ। ਹੁਣ ਦੇ ਟਾਈਮ 'ਚ ਕੁਝ ਵੀ ਨਹੀਂ। ਇੱਥੋਂ ਮਤਲਬ ਜਦੋਂ ਨਹੀਂ ਸੀ ਕੁਝ ਉਦੋਂ ਵੀ ਮੇਰੇ ਨਾਲ, ਹੁਣ ਬਹੁਤ ਕੁਝ ਆ ਫਿਰ ਵੀ ਨਾਲ। ਮੈਨੂੰ ਇਹ ਚੀਜ਼ ਤਾਂ ਮੈਂ ਕਹਿੰਦਾ ਵੀ ਮੈਨੂੰ ਕਦੀ ਵੀ ਇਹਨਾਂ ਨੇ ਜਿੱਦ ਨਹੀਂ ਕੀਤੀ ਵੀ ਮੈਨੂੰ ਆਹ ਚੀਜ਼ ਚਾਹੀਦੀ ਤੇ ਹੁਣੀ ਤੇ ਹੁਣੀ ਚਾਹੀਦੀ ਆ। ਮੈਂ ਕਹਿੰਦਾ ਜਦੋਂ ਵਿਆਹ ਹੋਇਆ ਸੀ ਇੱਕ ਦੋ ਸੂਟ ਸੀ ਬਸ, ਉਹਨਾਂ ਦੇ 2-3 ਮਹੀਨੇ ਕੱਢੇ, ਉਸ ਤੋਂ ਬਾਅਦ ਮੈਂ ਆਪਣੀ ਮਰਜ਼ੀ ਨਾਲ।
ਸੂਟਾਂ ਨੂੰ ਲੈ ਕੇ ਵੀ ਕਾਫੀ ਟਰੋਲਿੰਗ ਹੋਈ ਹੈ।
ਬਹੁਤ ਜ਼ਿਆਦਾ ਮੰਮੀ ਨੂੰ ਬਹੁਤ ਕਰਦੇ ਆ ਸੱਚ, ਮੰਮੀ ਨੂੰ ਕੱਲ ਵੀ ਕਰਦੇ ਸੀ ਪਰਸੋਂ,
ਮੰਮਾ ਨੂੰ ਹਾਫ ਬਾਜੂ ਤੋਂ ਬਹੁਤ ਕੀਤੀ, ਕਿਉਂਕਿ ਸਾਨੂੰ ਸ਼ੌਂਕ ਆ। ਸਾਨੂੰ ਅਸੀਂ ਕਦੀ ਅੱਜ ਤੱਕ, ਮੇਰੀ ਮੰਮੀ ਵੀ ਆ, ਅੱਜ ਤੱਕ ਅਸੀਂ ਆਪਣੀ ਮੰਮੀ ਨੂੰ ਵੀ ਨਹੀਂ ਕਦੀ ਰੋਕਿਆ ਹੈਗਾ, ਹਨਾ। ਹੁਣ ਇੱਧਰ ਵੀ ਆ, ਇੱਧਰ ਵੀ ਲੋਕੀ ਕਹਿੰਦੇ ਆ ਕਿ ਤੁਸੀਂ ਹਾਫ ਬਾਜੂ ਦੀਆਂ ਪਾਉਂਦੇ ਆ ਸ਼ਰਟਾਂ, ਤੁਸੀਂ ਹਾਫ ਬਾਜੂ ਦੇ ਕੱਪੜੇ ਪਾਉਂਦੇ ਆ, ਮੰਮੀ ਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ।
ਕਹਿੰਦੇ ਨਾ ਮਿੱਟੀ ਲਾਈ ਜਾਂਦਾ।
ਕਿਸੇ ਨੇ ਫੋਰਨ ਕੰਟਰੀ 'ਚੋਂ ਮੈਸੇਜ ਕੀਤਾ, ਦੀਦੀ ਸੀਗੇ ਕੋਈ, ਤਾਂ ਉਹਨਾਂ ਨੇ ਮੈਸੇਜ ਕੀਤਾ, ਕਹਿੰਦੇ ਕਿ ਉਹਨਾਂ ਨੂੰ ਹਾਫ ਬਾਜੂ ਸੋਹਣੀਆਂ ਲੱਗਦੀਆਂ ਤੇ ਤੁਹਾਨੂੰ ਕਾਹਦੀ ਜੈਲਸ ਫੀਲ ਹੁੰਦੀ ਆ ਕਿ ਇੱਕੋ ਹੀ ਸੂਟ ਪਾਈ ਰੱਖਦੇ ਆ ਇਹ ਘਰ ਦੇ ਵਿੱਚ ਇੱਕੋ ਹੀ।
ਅਖੇ ਜੀ ਇੱਕ ਹੀ ਸੂਟ ਪਾਈ ਰੱਖਦੀ ਆ,
ਹੁਣ ਬੰਦਾ ਇੰਨੀ ਗਰਮੀ ਦੇ ਵਿੱਚ ਬੰਦਾ ਪਾਵੇ ਕੀ? ਪਹਿਲਾਂ ਤਾਂ ਮੈਨੂੰ ਇਹ ਗੱਲ ਦਾ ਜਵਾਬ ਦੇਵੇ, ਹਨਾ। ਇਹੀ ਕੱਪੜੇ ਆ, ਇਹੀ ਪਾਉਣੇ ਆ ਬੰਦੇ ਨੇ, ਹਨਾ। ਵਾਰ-ਵਾਰ ਕੀ ਬੰਦਾ ਪਾਈ ਜਾਵੇ, ਕਿ ਸਾਰੇ ਦਿਨ ਤੋਂ ਸ਼ਾਮ ਤੱਕ ਬੰਦਾ ਕੱਪੜੇ ਹੀ ਬਦਲੀ ਜਾਵੇ।
ਕੱਪੜੇ ਪਾਈ ਜਾਵੇ। ਗੱਲ ਏਦਾਂ ਆ ਵੀ ਦੇਖੋ ਕੱਪੜੇ ਲੀੜੇ ਦੀ ਗੱਲ ਏਦਾਂ ਆ ਵੀ ਹੁਣ ਯਾਰ ਕੱਪੜੇ ਲੀੜੇ ਹੁਣ ਤੁਸੀਂ ਮੈਨੂੰ ਤਾਂ ਇਹੀ ਕਹਿੰਦਾ ਜਿਹੜੇ ਕਹਿੰਦੇ ਆ ਤੁਸੀਂ ਆਪਣਾ ਘਰ-ਬਾਰ ਦੇਖੋ ਯਾਰ, ਮੇਰੇ ਤੇ ਜ਼ੋਰ ਨਾ ਲਾਓ ਇੰਨਾ।
ਜਿਹੜੇ ਬੰਦੇ ਤੋਂ ਹੈਗੇ ਆ ਉਹੀ ਪਾਊਗਾ।
ਜਿੰਨਾ ਤੁਸੀਂ ਮੇਰੇ ਘਰਦਿਆਂ ਦੇ ਵੱਲ ਦੇਖਦੇ ਆ ਜਾਂ ਜਿੰਨਾ ਮੈਨੂੰ ਗਲਤ ਬੋਲਣ ਤੇ ਜ਼ੋਰ ਲਾਉਂਦੇ, ਓਨਾ ਤੁਸੀਂ ਆਪਣੀ ਲਾਈਫ ਨੂੰ ਲੈ ਕੇ ਦੇਖੋ ਯਾਰ। ਤੁਹਾਡੀ ਲਾਈਫ 'ਚ ਬਹੁਤ ਪ੍ਰੋਬਲਮਾਂ ਹੋਣੀਆਂ, ਤੁਹਾਡੀ ਲਾਈਫ 'ਚ ਤੁਸੀਂ ਅੱਗੇ ਵਧਣਾ ਆ ਜਾਂ ਤੁਹਾਡਾ ਕੋਈ ਬਿਜ਼ਨਸ ਆ, ਤੁਸੀਂ ਉਹਨੂੰ ਅੱਗੇ ਵਧਾਉਣਾ, ਤੁਸੀਂ ਉਹਦੇ ਬਾਰੇ ਸੋਚੋ, ਸ਼ਾਇਦ ਉਹ ਵਧ ਜਾਵੇ। ਜਾਂ ਤੁਹਾਡੇ ਮਾਈਂਡ 'ਚ ਜਿਹੜਾ ਤੁਸੀਂ ਗਲਤ ਸੋਚਦੇ ਆ ਉਹ ਚੀਜ਼ ਨੂੰ ਛੱਡ ਕੇ ਤੁਸੀਂ ਚੰਗਾ ਸੋਚੋ, ਕੀ ਪਤਾ ਕੋਈ ਤੁਹਾਡੇ ਲਾਈਫ 'ਚ ਕੋਈ ਵਧੀਆ ਚੀਜ਼ ਆ ਜਾਵੇ ਜਾਂ ਕੁਛ। ਕਿਸੇ ਨੂੰ ਗਲਤ ਕਹਿਣ ਨਾਲੋਂ ਯਾਰ ਆਪਣਾ ਦੇਖੋ ਪਹਿਲਾਂ, ਅਸੀਂ ਕਿੰਨੇ ਕੁ ਚੰਗੇ ਆ ਜਾਂ ਅਸੀਂ ਦੁੱਧ ਦੇ ਧੋਤੇ ਥੋੜ੍ਹਾ ਆ।
ਮੈਂ ਨਾ ਬਹੁਤ ਹੀ ਟਾਈਮ ਪਹਿਲਾਂ ਜਦੋਂ ਸਾਡੀ ਮੈਰਿਜ ਹੋਈ ਸੀਗੀ, ਉਸ ਤੋਂ ਥੋੜ੍ਹੇ ਕੁ ਟਾਈਮ ਬਾਅਦ ਨਾ ਮੈਂ ਮੰਮਾ ਦੇ ਪੈਂਟ ਟੌਪ ਪਵਾਇਆ ਸੀਗਾ ਤੇ ਉਹ ਮੰਮਾ ਨੂੰ ਤਿਆਰ ਕੀਤਾ ਸੀਗਾ।
ਆਹੋ।
ਤੇ ਮੰਮਾ ਕਹਿੰਦੇ ਕਿ ਮੈਨੂੰ ਬਹੁਤ ਸ਼ੌਂਕ ਸੀਗਾ ਵੀ ਮਤਲਬ ਅਸੀਂ ਵੀ ਇੱਦਾਂ ਰਹੀਏ, ਉੱਦਾਂ ਰਹੀਏ। ਮੈਂ ਮੰਮਾ ਨੂੰ ਨਾ ਇੱਕ ਹੀ ਗੱਲ ਕਹੀ, ਮੰਮਾ ਕਹਿੰਦੇ ਨਹੀਂ ਮੈਨੂੰ ਵਿਕਰਮ ਬੋਲੂਗਾ। ਮੈਂ ਕਿਹਾ ਨਹੀਂ ਬੋਲਦੇ, ਤੁਹਾਨੂੰ ਕੁਛ ਨਹੀਂ ਬੋਲੂਗੇ। ਤੇ ਮੈਂ ਨਾ ਮੰਮਾ ਨੂੰ ਪੈਂਟ ਟੌਪ ਪਵਾ ਕੇ ਤੇ ਉਹੀ ਮੰਮਾ ਦੀ ਨਾ ਇੱਕ ਰੀਲ ਆਪਾਂ ਪੋਸਟ ਕਰ ਦਿੱਤੀ। ਉਹੀ ਰੀਲ ਦੇ ਥੱਲੇ ਕਮੈਂਟ ਆ ਗਏ, ਇਹ ਬੁੱਢੇ ਬਾਰੇ ਇਹਨਾਂ ਨੂੰ ਕੀ ਸ਼ੌਂਕ ਪੈ ਆ, ਇਹ ਇਹਨਾਂ ਨੂੰ ਸ਼ੌਂਕ ਕੀ ਪੈ ਗਿਆ ਅੱਜ ਪੈਂਟ ਟੌਪ ਪਾਉਣ ਦਾ, ਅੱਜ ਇਹਨਾਂ ਨੂੰ ਜਵਾਨੀਆਂ ਚੜ੍ਹ ਗਈਆਂ ਆ।
ਬਲੌਗ ਪਾਇਆ ਸੀ। ਹਾਂ ਆਹ ਜਵਾਨੀ ਦਾ ਜਿੱਤੋਂ ਚਾਰ ਪੈਸੇ ਆ, ਜਿੱਤੋਂ ਚਾਰ ਪੈਸੇ ਉਹ ਜੀਨ ਪਾ ਲਵੇ ਯਾਰ, ਕਹਿਣਾ ਬਹੁਤ ਵਧੀਆ ਯਾਰ ਕਿੱਥੋਂ ਲਈ ਆ।
ਹਾਂ ਬਾਈ, ਸਾਡੇ ਲਈ ਤਾਂ ਜਵਾਨੀਆਂ ਹੀ ਆ।
ਜੇ ਸਾਡੀ ਮਾਂ ਨੇ ਵਿਚਾਰੀ ਨੇ ਪਾਲੇ ਤੇ ਗਲਤ ਟਰੋਲ ਹੋਣ ਲੱਗ ਪਿਆ ਵੀ ਕਾਹਤੇ ਪਾਈਆਂ।
ਗੱਲ ਅਸੀਂ ਇਸ ਚੀਜ਼ ਨੂੰ ਇਗਨੋਰ ਕਰਦੇ।
ਸਾਡੇ ਯਾਰ ਪਤਾ ਨਾ ਸਾਰਿਆਂ ਨੂੰ ਗੱਲ ਪਤਾ ਕਿੱਥੋਂ ਸਾਨੂੰ ਕਾਹਤੇ ਲੋਕੀ ਮਜ਼ਾਕ ਬਣਾਉਂਦੇ ਆ। ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਜਿੱਥੇ ਤੱਕ ਮੇਰੀ ਸੋਚ ਆ, ਸਾਨੂੰ ਤਾਂ ਲੋਕਾਂ ਨੇ ਸਾਡਾ ਜ਼ਿਆਦਾ ਮਜ਼ਾਕ ਬਣਾ ਦਿੱਤਾ ਆ ਵੀ ਇਹ ਪਹਿਲਾਂ ਗਰੀਬੀ ਵੀ ਸਾਡੀ ਸੀਗੀ, ਹੁਣ ਸਿੱਧਾ ਚਲੋ ਵਧੀਆ ਦਿਨ ਹੋ ਗਿਆ ਵੀ ਮੈਂ ਦਿਖਾਈ ਆ, ਗਰੀਬੀ ਵੀ ਦਿਖਾਈ ਆ। ਜੇ ਮੈਂ ਸਿੱਧਾ ਅਮੀਰ ਹੁੰਦਾ ਨਾ, ਪਹਿਲੇ ਹੀ ਮੇਰੇ ਤੋਂ ਗੱਡੀ ਹੁੰਦੀ ਫੋਰਚੂਨਰ ਥੱਲੇ, ਪਹਿਲਾਂ ਮੈਂ ਵਧੀਆ ਕੱਪੜੇ ਪਾਉਂਦਾ ਹੁੰਦਾ, ਸੋਹਣਾ ਸੋਹਣਾ ਰੱਜ ਕੇ ਪਿਆ ਹੁੰਦਾ, ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ ਸੀ। ਭਾਵੇਂ ਮੇਰੀ ਮਾਂ ਜੀਨ ਦੀ ਪੈਂਟ ਪਾ, ਫੇਰ ਤਾਂ ਕਹਿਣਾ ਸੀ, ਯਾਰ ਵੱਡੇ ਲੋਕ ਆ ਪਾ ਸਕਦੇ ਆ। ਹੁਣ ਥੱਲੇ ਉੱਤੇ ਆਏ ਆ, ਹੁਣ ਲੋਕੀ ਲੱਤਾਂ ਖਿੱਚਦੇ ਆ।
ਅਸੀਂ ਸੋਸ਼ਲ ਮੀਡੀਆ ਤੇ ਅੱਜ ਤੱਕ ਵੀ ਕਦੀ ਇਹ ਨਹੀਂ ਦਿਖਾਇਆ ਹੈਗੀ ਕਿ ਸਾਡੇ ਤੋਂ ਇਹ ਚੀਜ਼ ਹੈ ਨਹੀਂ ਆ ਜਾਂ ਇਹ ਚੀਜ਼ ਹੈਗੀ, ਇਹ ਚੀਜ਼ ਹੈ ਨਹੀਂ। ਅਸੀਂ ਹਰ ਇੱਕ ਚੀਜ਼ ਦਿਖਾਈ ਆ, 0 ਤੋਂ 100% ਤੱਕ ਅਸੀਂ ਚੀਜ਼ ਹਰ ਇੱਕ ਦਿਖਾਈ ਆ ਕਿ ਸਾਡੇ ਘਰ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆਉਂਦੀ ਆ, ਅਸੀਂ ਉਹ ਵੀ ਦਿਖਾਈ ਆ ਕਿ ਸਾਡੇ ਅਸੀਂ ਕੱਪੜੇ ਲਏ ਆ ਤਾਂ ਅਸੀਂ ਕੱਪੜੇ ਵੀ ਦਿਖਾਏ।
ਦਿਖਾਈ ਆ, ਸਾਰਾ ਕੁਝ ਦੱਸਿਆ,
ਮੀਡੀਆ ਤੇ ਅੱਜ ਤੱਕ ਵੀ ਕਦੀ ਇਹ ਨਹੀਂ ਦਿਖਾਇਆ ਹੈਗੀ ਕਿ ਸਾਡੇ ਤੋਂ ਇਹ ਚੀਜ਼ ਹੈ ਨਹੀਂ ਆ ਜਾਂ ਇਹ ਚੀਜ਼ ਹੈਗੀ, ਇਹ ਚੀਜ਼ ਹੈ ਨਹੀਂ। ਅਸੀਂ ਹਰ ਇੱਕ ਚੀਜ਼ ਦਿਖਾਈ ਆ, 0 ਤੋਂ 100% ਤੱਕ ਅਸੀਂ ਚੀਜ਼ ਹਰ ਇੱਕ ਦਿਖਾਈ ਆ ਕਿ ਸਾਡੇ ਘਰ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆਉਂਦੀ ਆ, ਅਸੀਂ ਉਹ ਵੀ ਦਿਖਾਈ ਆ ਕਿ ਸਾਡੇ ਅਸੀਂ ਕੱਪੜੇ ਲਏ ਆ ਤਾਂ ਅਸੀਂ ਕੱਪੜੇ ਵੀ ਦਿਖਾਏ।
ਦਿਖਾਈ ਆ, ਸਾਰਾ ਕੁਝ ਦੱਸਿਆ।
ਕਰਦੇ ਹੋ, ਕੀ ਫਰਕ ਹੈ ਦੋਵਾਂ 'ਚ?
ਫਰਕ ਜੋ ਮੇਰਾ ਇਹੀ ਕਹਿੰਦਾ ਵੀ ਜੋ ਮੈਂ ਨਾਰਮਲ ਲਾਈਫ ਆ ਸੇਮ ਆ, ਮੈਂ ਕੋਈ ਏਦਾਂ ਨਹੀਂ ਝੂਠ ਝਾੜ ਨਹੀਂ ਕਦੀ। ਮਤਲਬ ਜੇ ਮੈਂ ਕਹਿ ਦਵਾਂ, ਮੈਂ ਰੀਲ 'ਚ ਕਹਿ ਦਵਾਂ ਯਾਰ ਆਹ ਲੋ ਜੀ ਏਦਾਂ ਆ, ਇੱਧਰ ਕਹਿ ਦਵਾਂ ਯਾਰ ਨਹੀਂ, ਪਿੱਛੋਂ ਜੋ ਹੈਗਾ ਸੇਮ, ਇੱਧਰੋਂ ਵੀ ਰੀਲ 'ਚ ਵੀ ਏਦਾਂ ਹੀ ਆ ਤੇ ਰੀਅਲ 'ਚ ਵੀ ਏਦਾਂ ਹੀ ਆ, ਦੋਨਾਂ ਪਾਸੇ ਸੇਮ ਆ, ਕੋਈ ਏਦਾਂ ਦਾ ਨਹੀਂ ਹੁੰਦਾ ਵੀ
ਜੋ ਪਰਸਨਲ ਹੁੰਦਾ ਆਪਾਂ ਉਹ ਵੀ ਰੱਖੀਦਾ ਆ, ਇਹ ਨਹੀਂ ਆ ਕਿ ਹਰ ਇੱਕ ਚੀਜ਼ ਨਹੀਂ।
ਹਾਂ ਜੋ ਸਾਡੀਆਂ ਘਰ ਦੀਆਂ ਆਪਣੀਆਂ ਗੱਲਾਂ ਉਹ ਚਲੋ ਫੈਮਿਲੀ ਦੀਆਂ ਆ, ਹਾਂ
ਜੋ ਸਾਡੀ ਘਰ ਦੀ ਪ੍ਰੋਬਲਮ ਆ, ਗੱਲਾਂ ਬਾਤਾਂ ਦੁੱਖ ਸੁੱਖ ਆ ਫੈਮਿਲੀ ਦੀਆਂ ਆ, ਉਹ ਅਸੀਂ ਘਰ ਦੇ ਵਿੱਚ ਡਿਸਕਸ ਕਰੀਦੀ ਆ।
ਘਰ ਦੇ ਵਿੱਚ
ਅਸੀਂ ਇਹ ਨਹੀਂ ਆ ਕਿ ਉਹ ਅਸੀਂ ਸੋਸ਼ਲ ਮੀਡੀਆ ਤੇ ਆਪਾਂ ਕਰੀਦੀ ਹੈ ਨਾ, ਅਪਲੋਡ ਕਰੀਦੀ ਆ।
ਹਰੇਕ ਗੱਲ ਨਹੀਂ, ਜੋ ਗੱਲ ਸਾਡੀ ਜੋ ਕੋਈ ਚੀਜ਼ ਦੀ ਗੱਲ ਕਰੀਏ ਆਪਾਂ ਹਰੇਕ ਚੀਜ਼ ਦੱਸੀ ਦੀ ਵੀ ਆਹ ਚੀਜ਼ ਲਿਆਂਦੀ ਆ, ਕੋਈ ਨਹੀਂ ਹੈਗਾ ਕੋਈ ਮੈਂ ਸੋਨੇ ਦੀ ਚੀਜ਼ ਵੀ ਲਿਆਵਾਂ, ਮੈਂ ਮੰਮੀ ਦੇ ਵਾਲੀਆਂ ਬਣਾ ਕੇ ਦਿੱਤੀਆਂ ਸੋਨੇ ਦੀਆਂ, ਮੈਂ ਦੱਸਿਆ ਸਾਰਿਆਂ ਨੂੰ ਵੀ ਮੈਂ ਅੱਜ ਆਹ ਚੀਜ਼ ਲਿਆਂਦੀ।
ਹਰੇਕ ਗੱਲ ਨਹੀਂ, ਜੋ ਘਰ ਦੀ ਆ।
ਮਤਲਬ ਜਿਹੜੀ ਚੀਜ਼ ਲਿਆਉਣੀ ਦੱਸਣੀ ਆ, ਕਿਉਂਕਿ ਸ਼ੁਰੂ ਤੋਂ ਦੱਸਦੇ ਆਏ ਆ। ਅੱਜ ਮੈਂ ਕੋਈ ਇਦਾਂ ਦਾ ਨਹੀਂ ਹੈਗਾ ਵੀ ਮੈਂ ਰੀਲ ਤੇ ਕੁਛ ਆ ਜਾਂ ਉੱਧਰ ਕੁਛ ਆ, ਸੇਮ ਆ ਸਾਰਾ ਕੁਝ, ਜੋ ਮੈਂ ਇੱਧਰ ਆ ਮੈਂ ਉਹੀ ਇੱਧਰ ਆ, ਕਦੀ ਨਹੀਂ ਇਦਾਂ ਕੀਤਾ ਹੈਗਾ।
ਓਕੇ।
ਹਾਂਜੀ ਹਾਂਜੀ
ਤੇ ਹੁਣ ਜਿਵੇਂ ਤੁਹਾਡੀ ਮਤਲਬ ਕਿ ਕਿਤੇ ਨਾ ਕਿਤੇ ਲਾਈਫ ਦੇ ਵਿੱਚ ਕਾਫੀ ਮਤਲਬ ਕਹਿ ਸਕਦੇ ਹਾਂ ਕਿ ਹਾਲਤ ਜਿਹੜੀ ਉਹ ਸੁਧਰੀ ਆ,
ਹਾਂਜੀ ਬਿਲਕੁਲ।
ਤੇ ਕਿੰਨੇ ਕੁ ਲੋਕ ਨੇ ਜਿਹੜੇ ਜੈਲਸੀ ਕਰਕੇ ਤੁਹਾਡੀਆਂ ਲੈਗ ਪੁਲਿੰਗ ਕਰਦੇ ਨੇ, ਲੱਤਾਂ ਖਿੱਚਦੇ ਨੇ ਤੁਹਾਡੀਆਂ?
100 ਚੋਂ 90, 100 ਚੋਂ 90% ਇਦਾਂ ਦੇ ਆ।
ਹੂੰ। ਯਾਰ ਦੋਸਤ ਯਾਰ ਵੈਲੀ ਕਹਿੰਦੇ ਹੁਣ ਯਾਰ ਤੂੰ ਕਿਹੜੇ ਕੰਮੀ ਲਾਈ ਹੋਈ ਆਪਣੀ ਜਨਾਨੀ, ਕਿਉਂਕਿ ਆਮ ਤੌਰ ਤੇ ਮੁੰਡਿਆਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ।
ਨਹੀਂ ਨਹੀਂ ਕਿ ਮੂੰਹ 'ਚ ਮੈਂ ਤੁਹਾਨੂੰ ਇਹ ਗੱਲ ਦੱਸਦਾ ਆ, ਕਹਿ ਸਕਦੇ ਆ ਵੀ ਮੈਨੂੰ ਮੇਰੇ ਮੂੰਹ ਤੇ ਨਹੀਂ ਕਦੀ ਮੁੰਡਿਆਂ ਮੰਡਿਆਂ 'ਚ ਗੱਲਾਂ ਕਰਦੇ ਹੋਣਗੇ, ਕਰਦੇ ਆ ਮੈਨੂੰ ਪਤਾ।
ਹੂੰ
ਜੇ ਸੋਚਦੇ ਆ ਵੀ ਨਹੀਂ ਪਤਾ ਲੱਗਦਾ ਵਿਕਰਮ ਨੂੰ, ਮੈਨੂੰ ਪਤਾ ਕਰਦੇ ਆ, ਪਰ ਮੇਰੇ ਮੂੰਹ ਤੇ ਮੈਂ ਅੱਡੀ ਕੋਈ ਹੈ ਨਹੀਂ ਜਿਹੜਾ ਮੇਰਾ ਮੂੰਹ ਤੇ ਆ ਕੇ ਮੈਨੂੰ ਕੋਈ ਮੇਰੇ ਘਰਦਿਆਂ ਨੂੰ ਮਾੜਾ ਕਹਿ ਜਾਵੇ।
ਹੂੰ।
ਐਦਾਂ ਨਹੀਂ ਕੋਈ ਜੰਮਿਆ ਕੋਈ ਮੈਨੂੰ ਮੇਰੇ ਮੂੰਹ ਤੇ ਕਹਿ ਦੇਵੇ ਆ ਕੇ ਵੀ ਆਹ ਕਰਦਾ ਤੂੰ, ਨਹੀਂ। ਪਿੱਠ ਪਿੱਛੇ ਕੋਈ ਕਹਿ ਕੂ ਜਾਂਦੇ ਆ, ਮੈਨੂੰ ਉਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਮੇਰੇ ਪਿੱਠ ਪਿੱਛੇ ਕੋਈ ਭੌਂਕੀ ਚੱਲੇ, ਪਰ ਫੇਸ ਤੇ ਨਹੀਂ। ਪਰ ਆਪਾਂ ਨੂੰ ਪਤਾ ਆਪਾਂ ਸਹੀ, ਆਪਾਂ ਕਦੀ ਗੰਦ ਗੁੰਦ ਨਹੀਂ ਪਾਇਆ ਸੋਸ਼ਲ ਮੀਡੀਆ ਤੇ, ਜੋ ਹੈਗਾ ਵਧੀਆ ਕਰੀਦਾ ਸਾਰਾ ਕੁਝ, ਕਦੀ ਕੋਈ ਗਲਤ ਨਹੀਂ।
ਜੀ, ਤੇ ਬਹੁਤ ਸਾਰੇ ਜਿਹੜੇ ਦਰਸ਼ਕ ਨੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੁਝ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੀ ਦੇਣਾ ਚਾਹੁੰਦਾ ਹਾਂ ਜੀ, ਦੇਖੋ ਪਹਿਲੀ ਗੱਲ ਆ, ਆਪਣੇ ਮਾਪਿਓ ਦੀ ਕਦਰ ਕਰੋ, ਠੀਕ ਆ ਜੀ। ਮੈਂ ਆਪਣੀ ਸੋਚ ਕਰਾਂ, ਆਪਣੀ ਸੋਚ ਦੀ ਗੱਲ ਕਰਾਂ ਵੀ ਦੇਖੋ ਬਾਪੂ ਮੇਰਾ ਸਿਰ ਤੇ ਨਹੀਂ ਹੈਗਾ, ਮੈਨੂੰ ਪਤਾ ਮੈਂ ਕਿੰਨੇ ਦੁੱਖ ਦੇਖੇ ਆ, ਠੀਕ ਆ। ਆਪਣੇ ਮਾਪਿਓ ਦੀ ਕਦਰ ਕਰਨੀ ਚਾਹੀਦੀ ਸਾਰਿਆਂ ਨੂੰ। ਸੁਨੇਹਾ ਲਾਸਟ 'ਚ ਇਹੀ ਆ, ਮਾਪਿਓ ਤੋਂ ਉੱਤੇ ਕੁਝ ਨਹੀਂ ਹੈਗਾ। ਦੁਨੀਆਦਾਰੀ ਦੀ ਪਰਵਾਹ ਨਾ ਕਰੋ, ਜਿਹੜਾ ਕੋਈ ਭੌਂਕਦਾ ਭੌਂਕੀ ਜਾਣ ਦਿਓ, ਜਿਹੜਾ ਕੋਈ ਕਰਦਾ ਉਹਨੂੰ ਜੋ ਕਰਦਾ ਕਰੀ ਜਾਣ ਦਿਓ। ਆਪਣੀ ਲਾਈਫ ਦੇ ਵਿੱਚ ਆਪਣੀ ਸੁਣੋ, ਆਪਣੀ ਕਰੋ। ਆਪਣੇ ਮਾਪਿਓ ਤੋਂ ਪੁੱਛੋ ਵੀ ਅਸੀਂ ਆਹ ਕੰਮ ਕਰਨ ਲੱਗੇ ਸਹੀ ਆ, ਆਪਣੀਆਂ ਭੈਣਾਂ ਨੂੰ ਪੁੱਛੋ ਵੀ ਆਹ ਕੰਮ ਕਰਨ ਲੱਗੇ ਸਹੀ ਆ। ਉਹ ਜੇ ਕਹਿੰਦੇ ਸਹੀ ਆ ਤੇ ਕਰੋ। ਦੁਨੀਆ ਦਾ ਨਾ ਸੋਚੋ ਵੀ ਦੁਨੀਆ, ਹੁਣ ਮੈਂ ਆਪਣੀ ਰੀਲ ਪਾ ਦੇਵਾਂ, 200 ਕਮੈਂਟ ਆਵੇ ਥੱਲੇ ਉਹਦੇ, ਮੈਂ 200 ਕਮੈਂਟ 'ਚ 10 ਕਮੈਂਟ ਗਲਤ ਹੋਣ, ਮੈਂ 10 ਨੂੰ ਚੱਲ ਜਾਵਾਂ। ਨਹੀਂ, ਤੁਸੀਂ ਆਪਣਾ ਦੇਖਣਾ, ਤੁਸੀਂ ਕੀ ਕਰਨਾ। ਆਪਣੇ ਮਾਪਿਓ ਦੀ ਬਸ ਕਦਰ ਕਰੋ ਯਾਰ, ਮਾਪਿਓ ਤੋਂ ਬਿਨਾਂ ਕੁਝ ਨਹੀਂ ਹੋ, ਬਸ ਮਾਪਿਓ ਦੀ ਕਦਰ ਕਰੋ।
ਜੀ, ਤੁਸੀਂ ਕਹੋਗੇ ਕੁਝ ਮੈਮ?
ਬਸ।
ਤੇ ਲਾਸਟ 'ਚ ਇੱਕ ਗੱਲ ਕਰਨੀ ਆ ਫੇਰ ਦੁਬਾਰਾ, ਰੱਬ ਮੇਰੀਆਂ ਭੈਣਾਂ ਨੂੰ ਤੰਦਰੁਸਤ ਰੱਖੇ ਤੇ ਇਹਨਾਂ ਨਾਲ ਸਾਰਾ ਕੁਝ ਆ ਯਾਰ, ਮਤਲਬ ਹਰੇਕ ਇਹਨਾਂ ਦੀ ਖੁਸ਼ੀ ਦੇ ਵਿੱਚ ਹੀ ਮੇਰੀ ਖੁਸ਼ੀ ਆ ਤੇ ਰੱਬ ਇਹਨਾਂ ਨੂੰ ਹਰੇਕ ਚੀਜ਼ ਦਵੇ ਤੇ ਮੇਰੀ ਉਮਰ ਵੀ ਲੱਗ ਜਾਵੇ ਬਸ।
ਬਹੁਤ ਬਹੁਤ ਸ਼ੁਕਰੀਆ ਸਰ ਜੀ।
ਸ਼ੁਕਰੀਆ।
ਜੀ। ਸੋ ਇਸ ਪਿਆਰੇ ਜਿਹੇ ਪਰਿਵਾਰ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਧੰਨਵਾਦ।